ਹਾਂਜੀ, ਆਪਾਂ ਗੱਲ ਸ਼ੁਰੂ ਕਰੀਏ ਜੀ ਗਰੇਵਾਲ ਸਾਹਿਬ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਹਿਲੀ ਗੱਲ ਤਾਂ ਇਹ ਆ ਕਿ ਅਸੀਂ ਕੋਈ ਇੱਕ ਦੂਜੇ ਦੇ ਦੁਸ਼ਮਣ ਨਹੀਂ ਹੈਗੇ, ਠੀਕ ਹੈ?
ਨਹੀਂ ਹੈ,
ਉਸੇ ਸਮਾਜ 'ਚ ਰਹਿੰਦੇ ਆ, ਉਹਨਾਂ ਪਰਿਵਾਰਾਂ 'ਚ ਰਹਿੰਦੇ ਆ, ਠੀਕ ਹੈ? ਕਿਸਾਨੀ ਤੁਸੀਂ ਡੱਲੇਵਾਲ ਸਾਹਿਬ ਨਾਲ ਮੇਰੀ ਉਹ ਸੁਣ ਲਈ ਹੋਣੀ ਹੈ ਡਿਬੇਟ ਆਈ ਸੀ ਡੇਲੀ ਪੋਸਟ ਤੇ।
ਬਾਅਦ ਚ ਕਰ ਲਾਂਗੇ ਉਹ।
ਚਲੋ।
ਅੱਜ ਦਾ ਜਿਹੜਾ ਮੇਨ ਮੁੱਦਾ ਸਾਡਾ,
ਹਾਂ, ਦੱਸੋ ਦੱਸੋ।
ਪਹਿਲੀ ਗੱਲ ਵੀ ਤੁਸੀਂ ਆਏ ਹੋ ਬਰਨਾਲੇ ਪਾਸੋਂ, ਤੁਹਾਨੂੰ ਇਹ ਪਤਾ ਲੱਗ ਗਿਆ ਵੀ ਕਿਸਾਨ ਖੜਿਆ ਰੋਡ ਦੇ ਉੱਪਰ, ਪਤਾ ਲੱਗ ਗਿਆ ਸੀ। ਤੁਸੀਂ ਉੱਥੋਂ ਮੂੰਹ ਵਲੇਟ ਕੇ ਲੰਘੇ, ਠੀਕ ਆ। ਸਾਡਾ ਆਹ ਸੁਰੱਖਿਆ ਜਿਹੜੀ ਇਹਨਾਂ ਦਾ ਸਾਨੂੰ ਸਤਿਕਾਰ ਕਰਨਾ ਪਿਆ ਸੀ, ਕੋਈ ਉੱਥੇ ਖਬਰ ਨਹੀਂ ਪਾਈ, ਠੀਕ ਆ। ਅਸੀਂ ਵਿਰੋਧ ਕਰਤਾ ਜਿਹੜਾ ਕਰਨਾ ਸੀ। ਉਸ ਤੋਂ ਬਾਅਦ ਸਾਡਾ ਸੀ ਵੀ ਸਾਡੇ ਸਵਾਲ ਨੇ 11 ਸਵਾਲ ਜਿਹੜੇ ਅਸੀਂ ਪੁੱਛਣੇ। ਪਹਿਲੀ ਗੱਲ ਤਾਂ ਤੁਸੀਂ ਸੰਬੋਧਨ ਹੋਣ ਤੋਂ ਪਹਿਲਾਂ ਉੱਧਰੋਂ ਤੁਹਾਡਾ ਹੱਕ ਸੀ ਵੀ ਕਿਸਾਨ ਆਗੂ ਬੈਠੇ ਆ, ਮੈਂ ਇੱਧਰ ਫੇਰ ਗੱਲ ਕਰ ਲੂੰ, ਮੈਂ ਯਾਰ ਉਹਨਾਂ ਨਾਲ ਸਵਾਲ ਜਿਹੜੇ ਜਵਾਬ ਆ ਕਰ ਲੂੰ, ਕਿਉਂਕਿ 200-300 ਬੰਦਾ ਰੋਡ ਦੇ ਉੱਪਰ ਖੜਾ, ਠੀਕ ਆ। ਇਸ ਕਰਕੇ ਅਸੀਂ ਕਹਿੰਦੇ ਆ ਵੀ ਜਿਹੜੀ ਨੀਤੀ ਪਾਲਿਸੀ ਆ ਤੁਹਾਡੀ ਉਹ ਉਹੀ ਆ, ਨਾ ਕਿ ਨੋਟ ਪੱਕੀ ਆ। ਇਹ ਤਾਂ ਸਾਨੂੰ ਵੀ ਪਤਾ ਵੀ ਜਿਹੜਾ ਕੋਈ ਸਾਡੇ ਨਾਲ ਵਰਤਾਓ ਹੋ ਰਿਹਾ ਮੋਦੀ ਸਰਕਾਰ ਦੇ ਰਾਜ 'ਚ, 10 ਸਾਲ ਹੋ ਗਏ ਮੋਦੀ ਨੂੰ, ਜਿਹੜੀ ਵੀ ਗੱਲ ਮੋਦੀ ਨੇ ਪਹਿਲਾਂ ਵੋਟਾਂ ਤੋਂ ਕਰੀ ਆ ਉਹ ਇੱਕ ਵੀ ਪੂਰੀ ਹੋਈ ਸਾਨੂੰ ਦਿਖਾ ਦਿਓ। ਕਿਸਾਨਾਂ ਨਾਲ ਉਹਨੇ ਚਾਹੇ ਕਰਜ਼ੇ ਦਾ ਮੁੱਦਾ ਸੀ ਵੀ ਮੈਂ ਜਦੋਂ ਸੱਤਾ 'ਚ ਆ ਗਿਆ ਮੈਂ ਕਰਜ਼ਾ ਖਤਮ ਕਰ ਦੂੰ, ਇੱਕ ਕਿਸਾਨ ਦਾ ਕਰਜ਼ਾ ਖਤਮ ਨਹੀਂ ਕਰਿਆ। ਜਿਹੜੇ ਕਿੰਨੇ ਘਰਾਣਿਆਂ ਦਾ ਕਰਜ਼ਾ ਉਹ ਕਿੰਨਾ ਖਤਮ ਕਰਤਾ। ਮੈਂ ਸਵਾਲ ਆਪਦਾ ਜਿਹੜਾ ਇਹੀ ਕਰਨਾ ਸੀ, ਸਾਡਾ ਇਹ ਪੂਰਾ ਰੋਸ ਹੈਗਾ ਵੀ ਆਹ ਜਿਹੜੇ ਤੁਹਾਡੇ ਨੁਮਾਇੰਦੇ ਨੇ, ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਪਹਿਲਾਂ ਕਾਂਗਰਸ 'ਚ ਸੀ, ਅੱਜ ਭਾਜਪਾ 'ਚ ਆ ਗਏ, ਤੇ ਭਾਜਪਾ 'ਚ ਨੂੰ ਕਿਉਂ ਭੱਜੇ ਆਉਂਦੇ ਨੇ ਇਹਦੇ ਬਾਰੇ ਸਾਨੂੰ ਨਹੀਂ ਪਤਾ ਲੱਗ ਰਿਹਾ। ਤੇ ਇਹ ਬਾਅਦ ਦੇ ਵਿੱਚ ਦੂਜੇ ਸਵਾਲ ਇਹ ਕਰਨਗੇ। ਮੇਰਾ ਸਵਾਲ
ਪ੍ਰਧਾਨ ਜੀ, ਈਡੀ ਆਉਂਦੀ ਹੈ ਉਧਰੋਂ, ਈਡੀ ਨਹੀਂ ਆਉਂਦੀ ਹੈ।
ਚਲੋ।
ਦੇਖੋ ਜੀ, ਸਾਡਾ ਸਵਾਲ ਇਹ ਹੈ ਜੀ, ਕਹਿੰਦਾ ਨਰਿੰਦਰ ਮੋਦੀ ਕਹਿੰਦਾ ਸੀ ਵੀ ਪ੍ਰਧਾਨ ਮੰਤਰੀ ਜੀ ਵੀ ਮੈਂ ਪਹਿਲੀ ਹੀ ਮੀਟਿੰਗ ਦੇ ਵਿੱਚ ਕਿਸਾਨਾਂ ਦਾ ਕਰਜ਼ਾ ਮਾਫ ਕਰੂੰਗਾ। ਕੀਤਾ? ਪੂੰਜੀਪਤੀਆਂ ਦਾ 16 ਲੱਖ ਕਰੋੜ ਰੁਪਈਆ ਰਾਈਟ ਆਫ ਕਰਤਾ। ਇੱਕ ਵੀ ਗੱਲ ਤੇ ਖਰਾ ਉਤਰਿਆ? 100 ਦਿਨ ਚ ਕਹਿੰਦਾ ਸੀ ਕਾਲਾ ਧਨ ਲੈ ਕੇ ਆਉਂਗਾ, ਲਿਆਂਦਾ? ਕੋਈ ਵੀ ਵਾਅਦਾ ਉਹਨੇ ਪੂਰਾ ਨਹੀਂ ਕੀਤਾ। ਕਿਸ ਤਹਿਤ ਤੁਸੀਂ ਉਹਨਾਂ ਦੇ ਲਈ ਵੋਟਾਂ ਮੰਗਦੇ ਹੋ? ਤੁਸੀਂ ਸੰਵਿਧਾਨ ਦੀਆਂ ਗੱਲਾਂ ਕਰਦੇ ਹੋ, ਉੱਥੋਂ ਤੁਸੀਂ ਮੂੰਹ ਲਪੇਟ ਕੇ ਲੰਘੇ ਆਏ ਤੇ ਅਸੀਂ ਤੁਹਾਡੇ ਆਪਣੇ ਲੋਕ ਹੈ, ਸਾਡੇ ਤੋਂ ਡਰ ਕਿਸ ਗੱਲ ਦਾ ਹੈ? ਸਾਡੇ ਨਾਲ ਖੜ ਕੇ ਗੱਲ ਤਾਂ ਕਰੋ। ਪਹਿਲਾਂ ਉੱਥੇ ਗੱਲ ਕਰਨੀ ਸੀ ਸਾਡੇ ਨਾਲ, ਫੇਰ ਆ ਕੇ ਇੱਥੇ ਆ ਕੇ ਭਾਸ਼ਣ ਦੇਣਾ ਸੀ।
ਇਹੀ ਗੱਲ ਤੁਸੀਂ ਇੱਕ ਮਿੰਟ, ਇੱਕ ਮਿੰਟ।
ਬਸ ਚਲੋ। ਚਲੋ ਅਜੇ ਸਾਡੇ
ਕਾਂਗਰਸ ਨੂੰ ਤੁਸੀਂ ਕਿਹਾ ਸਵਾਲ।
ਲੱਗ।
ਗੱਲ ਤਾਂ ਸੁਣ ਲਓ।
ਹੋ ਗਿਆ ਤੁਹਾਡਾ ਪੂਰਾ?
ਇਹ ਅਗਰ ਸਵਾਲ ਪੂਰਾ ਹੋ ਗਿਆ ਫਿਰ।
ਆਓ ਜੀ, ਸੁਣ ਲਈ ਆਪਾਂ ਗੱਲ।
ਹਾਂ, ਤੁਸੀਂ ਜਵਾਬ ਦੇ ਦਿਓ।
ਸੁਣੋ,
ਆਪਾਂ ਆਪਣੇ
ਹਾਂਜੀ।
ਕਾਂਗਰਸ ਨੂੰ ਕਦੇ ਤੁਸੀਂ ਕਿਹਾ ਕਿ ਤੁਸੀਂ ਆਪਣੀ ਪਾਰਟੀ 'ਚ ਕਿਉਂ ਜੀ ਪਾਰਟੀ ਛੱਡੋ? BJP ਵਾਲਿਆਂ ਨੂੰ ਕਹਿੰਦੇ ਹੋ ਕਿ ਨਰਿੰਦਰ ਮੋਦੀ ਤੁਹਾਡਾ ਲੀਡਰ ਕਿਉਂ ਆ? ਨਰਿੰਦਰ ਮੋਦੀ ਤਾਂ 10 ਸਾਲ ਤੋਂ ਆਇਆ। ਕਿਸਾਨ ਦੀ ਸਮੱਸਿਆ ਕੋਈ ਹੁਣੇ ਥੋੜਾ ਪੈਦਾ ਹੋਈ ਹੈ, ਇਹ ਤਾਂ ਪਹਿਲਾਂ ਵੀ ਹੈਗੀ ਹੈ।
ਉਹਨੇ ਵਾਅਦੇ ਕੀਤੇ ਸੀਗੇ ਵੀ ਮੈਂ ਕਰੂੰਗਾ, ਪਹਿਲੀ ਮੀਟਿੰਗ ਦੇ ਵਿੱਚ ਆਹ ਕਰੂੰਗਾ, ਮੈਂ ਕਾਲਾ ਧਨ ਲੈ ਕੇ ਆਉਂਗਾ, ਕੁਝ ਵੀ ਨਹੀਂ ਕੀਤਾ।
ਇਹ ਬਾਕੀਆਂ ਨੇ ਵੀ ਕੀਤੇ ਹੋਣੇ ਵਾਅਦੇ ਤਾਂ।
ਕਿਸਾਨਾਂ ਨੂੰ ਰੌਂਦਿਆ ਗਿਆ ਲਖੀਮਪੁਰ ਖੀਰੀ ਦੇ ਵਿੱਚ। ਕੀ ਗੱਲ ਬਣਦੀ ਕਾਰਵਾਈ ਉਹਦੇ ਤੇ ਹੋਣੀ ਨਹੀਂ ਚਾਹੀਦੀ ਸੀ? ਕਿਉਂ ਮਿਨਿਸਟਰ ਦਾ ਬੇਟਾ ਉਹ?
ਨਹੀਂ ਹੋਈ ਬੰਦ।
ਸੰਵਿਧਾਨ ਸਭ ਨੂੰ ਕੀ, ਉਹ ਬਾਹਰ ਤਾਂ ਫਿਰਦੇ ਨੇ ਸਾਰੇ।
ਇੱਕ ਮਿੰਟ, ਇਹ
ਸੰਵਿਧਾਨ ਸਭ ਨੂੰ ਇੱਕੋ ਜਿਹਾ ਜਿਉਣ ਦਾ ਹੱਕ ਦਿੰਦਾ ਨਾ।
ਇੱਕ ਮਿੰਟ ਸੁਣੋ ਭਰਾ, ਆਰਾਮ ਨਾਲ ਸੁਣੋ।
ਹਾਂਜੀ, ਆਰਾਮ ਨਾਲ ਸੁਣ।
ਇਹ ਪੁਲਿਸ ਅਧਿਕਾਰੀ ਨੇ, ਇਹਨਾਂ
ਹਾਂ ਹਾਂ, ਨਹੀਂ ਨਹੀਂ,
ਜੀ
ਨੂੰ ਪਤਾ ਕਿ ਕਾਨੂੰਨ ਕਿੱਦਾਂ ਇੰਪਲੀਮੈਂਟ ਹੁੰਦਾ।
ਜੀ।
ਸਰਕਾਰ ਜਿਹੜੀ ਆ ਉਹ ਕੋਈ ਜ਼ਬਰਦਸਤੀ ਨਹੀਂ ਕਿਸੇ ਤੇ ਕਰ ਸਕਦੀ, ਅਦਾਲਤਾਂ ਨੇ ਉਹਦੇ ਲਈ, ਨਾ ਪੁਲਿਸ ਕਰ ਸਕਦੀ ਹੈ, ਠੀਕ ਹੈ। ਤੇ ਇਹ ਉਹਨਾਂ ਨੇ ਉਹਦੇ ਉਹ ਕਤਲ ਹੋਇਆ ਉੱਥੇ, ਬੰਦੇ ਮਾਰੇ ਗਏ, ਬੰਦੇ ਮਾਰੇ ਗਏ ਤਾਂ ਉਹਨਾਂ ਦਾ ਮੁਕੱਦਮਾ ਦਰਜ ਹੋਇਆ, ਉਹਨਾਂ ਨੂੰ ਜੇਲ੍ਹ ਭੇਜਤਾ। ਇਹਨਾਂ ਨੇ ਧਾਰਾ ਵੀ ਠੋਕਵੀਆਂ ਲਾਈਆਂ, ਉਹ ਤੁਸੀਂ ਦੇਖ ਲਓ ਜੇ ਕੋਈ ਧਾਰਾ ਗਲਤ ਆ।
ਮਾੜੇ ਲਈ ਕਾਨੂੰਨ ਹੋਰ ਹੈ ਜੀ, ਤਕੜੇ ਲਈ ਕਾਨੂੰਨ ਹੋਰ ਹੈ।
ਨਹੀਂ ਨਹੀਂ।
ਇਹ ਫਰਕ ਹੈ, ਇਹੀ ਵਿਤਕਰਾ ਹੈ, ਲੜਾਈ ਇਸ ਗੱਲ ਦੀ ਹੈ।
ਬਸ
ਬਲਵੀਰ,
ਬਸ
ਦੂਜਾ ਜਿਹੜਾ ਤੁਸੀਂ
ਜਿਹੜੇ ਸਵਾਲ ਨੇ ਗਾਹਾਂ ਜਾਣ ਦਿਓ।
ਬਸ ਸਵਾਲ ਚਾਹੀਦਾ।
ਕਹਾਂ ਜਾਣਾ ਕਰੋ ਜੀ ਗੱਲ।
ਚਲੋ ਅਗਲੀ ਗੱਲ।
ਇਹ ਬੋਲਿਆ ਕਿ ਪਹਿਲੀ ਗੱਲ ਤਾਂ ਇਹ ਆ ਕਿ ਉਹਦੇ ਬੇਟੇ ਦਾ ਕਸੂਰ ਸੀ, ਬੇਟਾ ਚਲਿਆ ਗਿਆ। ਸਾਡੇ ਵੀ ਉੱਥੇ ਤਿੰਨ ਵਰਕਰ ਜਿਹੜੇ ਆ ਉਹ ਤਾਲਿਬਾਨੀ ਤਰੀਕੇ ਨਾਲ ਮਾਰਤੇ, ਉਹਦਾ ਮੁਕੱਦਮਾ ਵੀ ਦਰਜ ਨਹੀਂ ਹੋਇਆ ਉਹਦਾ ਵਿਚਾਰਿਆਂ ਦਾ, ਉਹ ਵੀ ਕਿਸੇ ਮਾਂ ਦੇ ਬੇਟੇ ਸੀ।
ਪਹਿਲਾਂ ਗੱਡੀ ਚੜਾਈ ਆ, ਉਹ ਗੱਡੀ ਥੱਲੇ ਉਹਦੇ ਬੰਦੇ ਆਏ ਹੋਣਗੇ ਜੀ।
ਨਹੀਂ ਨਹੀਂ, ਗੱਡੀ ਨਹੀਂ।
ਚਲੋ ਸਾਡੇ ਪ੍ਰਧਾਨ ਜੀ ਇੱਧਰ ਕਰੋ।
ਚਲੋ ਇੱਧਰ
ਚਲੋ ਇਹ ਗੱਲ ਹੋ ਗਈ, ਸਾਡੇ ਪ੍ਰਧਾਨ ਨੇ ਗੱਲ ਰੱਖਤੀ ਵੀ ਤੁਹਾਨੂੰ ਉੱਥੇ ਖੜ ਕੇ ਗੱਲ ਕਰਨੀ ਚਾਹੀਦੀ ਸੀ।
ਇਹ
ਇੱਥੇ ਬਰਨਾਲੇ ਦਾ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ, ਘੱਟੋ ਘੱਟ ਸਾਡੀਆਂ ਜਥੇਬੰਦੀਆਂ ਬਰਨਾਲੇ ਦੇ ਵਿੱਚ ਕੋਈ ਹੁੱਲੜਬਾਜ਼ ਨਹੀਂ ਕਰਦੀ। ਇਹ ਸਾਰੇ ਜੋ ਗੱਲ ਕਰਨਗੇ ਤਾਂ ਢੰਗ ਨਾਲ ਕਰਨਗੇ, ਪਰ ਜੇ ਸਾਡੀ ਗੱਲ ਨਹੀਂ ਸੁਣੋਗੇ ਤਾਂ ਅਸੀਂ ਸੰਘਰਸ਼ ਕਰਨ ਲਈ ਵੀ ਪੂਰਾ ਤਿਆਰ ਹਾਂ। ਇਸ ਗੱਲ ਤੋਂ ਬਰਨਾਲਾ ਜ਼ਿਲ੍ਹਾ ਕਦੇ ਵੀ ਪਿੱਛੇ ਨਹੀਂ ਹਟਿਆ ਹੈ।
ਆ ਗੱਲ ਸੁਣ ਨਹੀਂ ਰਹੇ, ਠੀਕ ਆ ਇਹਨਾਂ ਗੱਲ ਨਹੀਂ, ਆਪਾਂ ਕਰ ਹੀ ਰਹੇ ਹਾਂ ਆਪਸ ਵਿੱਚ ਗੱਲ।
ਨਹੀਂ ਚਲੋ ਸੁਣੀ, ਪਰ ਉੱਥੇ ਜੇ ਖੜ ਕੇ ਸੁਣਦੇ ਤਾਂ ਇਦੋਂ ਕਿਤੇ ਗੱਲ ਵਧੀਆ ਹੋਣੀ ਸੀ। ਉਹ ਦੂਜੀ ਗੱਲ, ਚੱਲ ਸਵਾਲ ਆ ਲੈਣ ਦਿਓ, ਸਵਾਲ ਆ ਲੈਣ ਦਿਓ।
ਮੈਨੂੰ ਤਾਂ ਤੁਸੀਂ ਜਦੋਂ ਮਰਜ਼ੀ, ਇੱਕ ਮਿੰਟ ਸੁਣੋ, ਤੁਹਾਡੇ ਕੋਲ ਮੈਂ ਘਰ ਆ ਜਾਊਂਗਾ, ਚਾਹ ਪੀ ਕੇ ਜਾਊਂਗਾ, ਹੋਰ ਦੱਸੋ।
ਚਲੋ ਘਰੇ ਆਉਂਗੇ ਜੀ ਆਇਆਂ। ਸਾਡਾ ਸਵਾਲ ਆ ਪਹਿਲਾ ਵੀ ਸਾਡੇ ਕਿਸਾਨ ਆਪਦੀਆਂ ਹੱਕੀ ਮੰਗਾਂ ਲੈ ਕੇ ਦਿੱਲੀ ਜਾ ਰਹੇ ਸੀ, ਉਹਨਾਂ ਨੂੰ ਹਰਿਆਣੇ ਦੇ ਬਾਰਡਰਾਂ ਤੇ ਕਿਉਂ ਰੋਕਿਆ ਗਿਆ? ਬੈਰੀਕੇਡ ਕਿਉਂ ਕੀਤੀ ਗਈ? ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਕਿਉਂ ਛੱਡੇ ਗਏ? ਉਹਨਾਂ ਤੇ ਸਿੱਧੀਆਂ ਗੋਲੀਆਂ ਕਿਉਂ ਚਲਾਈਆਂ ਗਈਆਂ? ਇਹ ਆ ਸਾਡਾ ਪਹਿਲਾ ਸਵਾਲ। ਦੂਜਾ ਸਵਾਲ ਆ ਸਾਡਾ,
ਇੱਕ ਇੱਕ ਕਰਕੇ
ਇਹਦਾ ਜਵਾਬ ਲੈ ਲਓ ਜੀ, ਇਹਦਾ ਜਵਾਬ ਲਓ ਪਹਿਲਾਂ।
ਜਵਾਬ ਲੈ ਲਓ।
ਦੇਖੋ, ਗੱਲ ਇਹ ਆ ਕਿ ਉਹ ਜਿਹੜਾ ਰਸਤਾ ਰੋਕਿਆ ਗਿਆ ਉਹ ਹਰ ਸਟੇਟ ਗਵਰਨਮੈਂਟ ਦਾ ਆਪਣਾ ਅਧਿਕਾਰ ਹੈਗਾ।
ਕਿ ਉਹ ਉੱਥੇ ਲਾਅ ਐਂਡ ਆਰਡਰ ਨੂੰ ਕਿੱਦਾਂ ਮੇਨਟੇਨ ਕਰਦੇ ਆ। ਉਹ BJP ਦਾ ਕੰਮ ਤਾਂ ਹੈ ਨਹੀਂਗਾ। ਇਹਨਾਂ ਵਿਚਾਰੇ ਵਰਕਰਾਂ ਦਾ ਕੀ ਕੰਮ ਆ ਉਹਦੇ 'ਚ?
ਨਹੀਂ, ਸਰਕਾਰ ਤਾਂ ਉੱਥੇ ਹਰਿਆਣੇ 'ਚ BJP ਦੀ ਹੈ ਨਾ ਜੀ।
ਮੈਂ ਕਦੋਂ ਕਹਿੰਦਾ ਨਹੀਂ ਹੈ, ਪਰ BJP ਦੇ ਆਹ ਵਰਕਰਾਂ ਦਾ ਤਾਂ ਕਸੂਰ ਕੋਈ ਨਹੀਂ ਹੈ।
ਨਹੀਂ ਨਹੀਂ, ਇਹਨਾਂ ਦਾ ਕੋਈ ਨਹੀਂ ਹੈਗਾ ਜੀ, ਜਦੋਂ ਸਰਕਾਰ ਉੱਥੇ BJP ਦੀ ਹੈ ਨਾ।
ਜਿਹੜੇ ਸਰਕਾਰ ਚਲਾਉਂਦੇ ਉਹਨਾਂ ਦਾ ਕਸੂਰ ਹੈ। ਤੇ ਹੁਣ ਜੇ ਫਰਜ਼ ਕੀਤਾ ਕੋਈ ਕਿਸੇ ਜਗ੍ਹਾ ਜਾ ਕੇ ਕਿਸਾਨਾਂ ਵੱਲੋਂ ਕੋਈ ਐਸੀ ਗੱਲ ਹੋ ਜੇ ਕਿਤੇ, ਤੇ ਅਸੀਂ ਆ ਕੇ ਇਹਨਾਂ ਨੂੰ ਕਹਿ ਦਈਏ ਵੀ ਇਹ ਦੋਸ਼ੀ ਨੇ, ਇਦਾਂ ਥੋੜਾ ਹੁੰਦਾ।
ਨਹੀਂ, ਇਹ ਤਾਂ ਜੇ ਮੋਦੀ ਸਾਹਿਬ ਕਹਿੰਦੇ ਵੀ ਭਾਈ ਇਹ ਨਾ ਕੰਮ ਕਰੋ, ਇਹ ਆਪਦੇ ਮੰਗਾਂ ਲੈ ਕੇ ਆ ਰਹੇ ਨੇ, ਆ ਜਾਣ ਦਿਓ ਦਿੱਲੀ, ਇਹਨਾਂ ਨੂੰ ਕੀ ਇਤਰਾਜ਼ ਆ?
ਪੂਰੀ ਦੱਸਦਾ। ਉਸ ਤੋਂ ਬਾਅਦ ਉਗਰਾਹਾਂ ਸਾਹਿਬ ਤੇ ਬਾਕੀ ਸਾਰੇ ਉੱਥੇ ਗਏ ਆ ਨਾ ਦਿੱਲੀ, ਰਾਮਲੀਲਾ ਮੈਦਾਨ 'ਚ ਰੈਲੀ ਕੀਤੀ ਹੈ। ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਬੱਸਾਂ ਤੇ ਆਓ, ਟ੍ਰੇਨ ਤੇ ਆਓ, ਆਪਣੀਆਂ ਕਾਰਾਂ ਤੇ ਆਓ। ਉਹ ਉੱਥੇ ਡਰਦੇ ਆ ਕਿ ਜਾ ਕੇ ਪੂਰਾ ਜਿਵੇਂ ਪਿੰਡ ਬੱਸ ਜਾਂਦਾ ਟਰੈਕਟਰ ਟਰਾਲੀਆਂ ਦਾ, ਇਸ ਕਰਕੇ ਉਹਨਾਂ ਨੇ ਇਜਾਜ਼ਤ ਨਹੀਂ।
ਇਹ ਵੀ ਇਹਦੇ ਵੀ ਅਗਲੀ ਮੰਗ ਆ, ਇਹਦੇ ਵਿੱਚ ਆਉਣੀ ਹੈ।
ਛੱਡਿਆ ਗਿਆ, ਗਰਾਊਂਡ ਦੇ ਵਿੱਚ ਪਾਣੀ ਛੱਡਿਆ ਗਿਆ ਜੀ। ਸਾਨੂੰ ਉੱਥੇ ਖੜਨਾ ਪਿਆ, ਖੜ ਕੇ ਅਸੀਂ ਉੱਥੇ ਮੀਟਿੰਗ ਉਹ ਕਰਿਆ, ਅਟੈਂਡ ਕਰਿਆ। ਸਾਨੂੰ ਉੱਥੇ ਬੈਠਣ ਨੂੰ ਜਗ੍ਹਾ ਨਹੀਂ ਦਿੱਤੀ ਗਈ। ਦਿੱਲੀ ਨੇ ਸਾਡੇ ਨਾਲ ਪੱਖਪਾਤ ਕਰਿਆ।
ਉੱਥੇ ਸਾਡੀਆਂ ਮਾਵਾਂ ਭੈਣਾਂ ਨੂੰ ਇੰਨਾ ਖੱਜਲ ਖੁਆਰ ਕਰਿਆ ਗਿਆ, ਸੜਕਾਂ ਤੇ ਰੁਲੀਆਂ ਸਾਡੀਆਂ ਮਾਵਾਂ ਭੈਣਾਂ, ਉਹਦੇ 'ਚ ਪਾਣੀ ਛੱਡਿਆ ਗਿਆ ਰਾਮਲੀਲਾ ਮੈਦਾਨ ਦੇ ਵਿੱਚ।
ਜਿਹੜੀ ਮਾੜੀ ਗੱਲ ਆ ਉਹ ਮਾੜੀ ਹੈ, ਠੀਕ ਹੈ ਨਾ ਗੱਲ? ਪਹਿਲੀ ਗੱਲ ਤਾਂ ਉਹ ਸਰਕਾਰ ਵੀ ਉੱਥੇ ਕੇਜਰੀਵਾਲ ਦੀ ਹੈ, ਉਹਨੂੰ ਵੀ ਥੋੜਾ ਜਿਹਾ ਕਦੇ ਪੁੱਛ ਲਿਆ ਕਰੋ ਕਿ ਵੀ ਇਹ ਕਿਉਂ ਤੁਸੀਂ ਕੀਤਾ। ਦੂਜੀ ਗੱਲ ਜਿਹੜੀ ਤੁਸੀਂ ਹੁਣੇ ਕਹਿ ਰਹੇ ਸੀ ਵੀ ਬੜੇ ਬੜੇ ਸਰਮਾਏਦਾਰਾਂ ਦਾ ਕਰਜ਼ਾ ਮਾਫ ਕਰਤਾ, ਇਹ ਅੱਜ ਤੋਂ ਲੈ ਸ਼ੁਰੂ ਤੋਂ ਲੈ ਕੇ 15 ਵਾਰ ਇਹ ਕਰਜ਼ਾ ਮਾਫ ਕਰਤਾ। 15 ਵਾਰ 'ਚ ਸਾਡੀ ਸਰਕਾਰ ਇੱਕ ਵਾਰ ਦੀ ਹੈ, ਠੀਕ ਹੈ? ਬਾਕੀ ਜਿਨ੍ਹਾਂ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਵੀ ਸਵਾਲ ਕਰ ਲਓ।
ਨਹੀਂ ਬਾਬਾ,
ਨਹੀਂ, ਸਰਕਾਰ ਜਵਾਬ ਹੈ ਜੀ, ਸਵਾਲ ਅਸੀਂ ਸਾਰਿਆਂ ਨੂੰ ਕਰਾਂਗੇ।
ਸਰਕਾਰ ਨੇ ਤਾਂ ਕਿਸਾਨਾਂ ਦਾ ਇਸ ਨੇ ਬਿਲਕੁਲ ਨਹੀਂ ਕੀਤਾ, ਸਿਰਫ ਕਾਰਪੋਰੇਟ ਘਰਾਣਿਆਂ ਦਾ ਹੀ ਕਰਜ਼ਾ ਮਾਫ ਕਰਿਆ। 6500 ਕਰੋੜ ਰੁਪਈਆ ਤਾਂ ਜੀ ਚੈਨਲ ਦੇ ਮਾਲਕ ਸੁਭਾਸ਼ ਚੰਦਰਾ ਦਾ ਕਰਿਆ, ਜਿਸ ਨੇ ਕਰਿਆ, ਜਿਸ ਨੇ ਮੋਦੀ ਗਵਰਨਮੈਂਟ ਦਾ ਪ੍ਰਚਾਰ ਕਰਿਆ, ਉਹਨੂੰ ਰਾਜ ਸਭਾ ਵੀ ਭੇਜਿਆ ਤੇ ਨਾਲ ਉਹਦਾ 6500 ਕਰੋੜ ਰੁਪਈਆ ਮਾਫ ਵੀ ਕਰਤਾ।
ਰਾਜ ਸਭਾ ਤੋਂ
ਇਹ ਪਾਣੀ ਵੰਡ ਕਿਉਂ ਜਦੋਂ ਸਭ ਲੋਕ ਟੈਕਸ ਦੇ ਰਹੇ ਨੇ? 60 ਰੁਪਏ ਪ੍ਰਤੀ ਲੀਟਰ ਅਸੀਂ ਡੀਜ਼ਲ ਤੇ ਟੈਕਸ ਦਿੰਦੇ ਆ, ਜੇ ਕੋਈ ਵਹੀਕਲ ਲੈਂਦੇ ਆ 28% ਟੈਕਸ ਦਿੰਦੇ ਆ। ਸਾਰਿਆਂ ਦਾ ਪੈਸਾ ਹੱਕ ਮਾਰ ਕੇ ਸਿਰਫ ਕੁਝ ਘਰਾਣਿਆਂ ਨੂੰ ਫਾਇਦਾ ਪਹੁੰਚਾਇਆ ਜਾਵੇ, ਇਹ ਬਹੁਤ ਮਾੜੀ ਗੱਲ ਹੈ। ਸਭ ਦਾ ਹੱਕ ਹੈ, ਸਭ ਦਾ ਅਧਿਕਾਰ ਹੈ। ਸੰਵਿਧਾਨ ਸਭ ਨੂੰ ਇੱਕੋ ਜਿਹਾ ਜਿਉਣ ਦਾ ਹੱਕ ਦਿੰਦਾ।
ਅਸੀਂ ਜਿਹੜੀ ਮੋਦੀ ਜੀ ਦੀ ਸਰਕਾਰ ਨੇ ਕਿਸਾਨ ਸਨਮਾਨ ਨਿਧੀ ਸ਼ੁਰੂ ਕੀਤੀ ਹੈ, ਪਹਿਲਾਂ ਕੋਈ ਸਰਕਾਰ ਕਿਸੇ ਦੇ ਖਾਤੇ 'ਚ ਪੈਸੇ ਪਾਉਂਦੀ 2-2 ਹਜ਼ਾਰ ਰੁਪਏ ਜਿਹੜਾ ਹੁੰਦਾ। ਉਸ ਤੋਂ ਬਾਅਦ ਆਹ ਜਿਹੜਾ ਤੁਹਾਡਾ ਯੂਰੀਆ ਜਾਂ ਹੋਰ ਖਾਦਾਂ ਨੇ, ਇਹਦੇ ਤੇ ਕਿੰਨੀ ਸਬਸਿਡੀ ਹੈ, ਉਹ ਕਦੇ ਤੁਸੀਂ ਸੋਚਿਆ?
ਘਟਾ ਘਟਾ ਦਾ ਜੀ।
ਕਿਸੇ ਸਰਕਾਰ
ਸਬਸਿਡੀ ਕਿਹਨੂੰ ਜਾ ਰਹੀ ਹੈ? ਉਹ ਕਿਹਨਾਂ ਦੀ ਇਫਕੋ ਟਾਕੀ ਕੰਪਨੀਆਂ ਕਿਹਨਾਂ ਦੀਆਂ ਨੇ? ਉਹ ਬੀਮੇ ਵੀ ਕਰਦੀਆਂ ਨੇਗੀਆਂ, ਸਾਰਾ ਕੁਝ ਕਰਦੀਆਂ ਨੇ। ਇਹ ਕੰਪਨੀ ਹੈ ਕਿਹਦੀਆਂ ਨੇ? ਕੰਪਨੀਆਂ ਨੂੰ ਫਾਇਦਾ ਪਹੁੰਚਾਉਣ ਖਾਤਰ ਹੀ ਹੁੰਦਾ।
ਨਹੀਂ,
ਦੂਜਾ ਸਵਾਲ ਆ ਜੀ ਸਾਡਾ, ਦੂਜਾ ਸਵਾਲ ਆ ਸ਼ੁਭਕਰਨ ਜਿਹੜਾ ਉੱਥੇ ਨੌਜਵਾਨ ਗੋਲੀ ਨਾਲ ਸ਼ਹੀਦ ਹੋਇਆ, ਉਹ ਵਾਪਸੀ ਆ ਰਿਹਾ ਸੀ ਉੱਥੋਂ, ਉਹਦੇ ਸਿਰ 'ਚ ਪਿੱਛੋਂ ਗੋਲੀ ਲੱਗੀ ਵੀ ਹੈ, ਉਹ ਸ਼ਹੀਦ ਕਿਉਂ ਕੀਤਾ ਗਿਆ? ਜਿਹੜੇ ਸਾਡੇ ਕਿਸਾਨਾਂ ਦੇ ਸੈਂਕੜੇ ਟਰੈਕਟਰ ਆ ਜਿਹੜੇ ਭੰਨੇ ਗਏ, ਉਹਨਾਂ ਦਾ ਕੀ ਕਸੂਰ ਸੀ? ਤੇ 400 ਤੋਂ ਵੱਧ ਸਾਡੇ ਕਿਸਾਨ ਆ ਜਿਹੜੇ ਉੱਥੇ ਉਹ ਜ਼ਖਮੀ ਕੀਤੇ ਗਏ ਆ।
ਪਹਿਲੀ ਗੱਲ ਤਾਂ ਇਹ ਆ ਕਿ ਜੇ ਕਿਸੇ ਦੀ ਡੈਥ ਹੋਈ ਆ, ਚਾਹੇ ਕਿਸੇ ਦੀ ਵੀ ਹੋਵੇ, ਉਹਦੇ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ, ਉਸ ਪਰਿਵਾਰ ਨਾਲ ਹਮਦਰਦੀ ਵੀ ਆ, ਉਹ ਗਲਤ ਹੋਈ। ਦੂਜੀ ਗੱਲ ਇਹ, ਮਤਲਬ ਮੈਂ ਪਾਰਟੀ ਵੱਲੋਂ ਤੁਹਾਨੂੰ ਬੋਲ ਰਿਹਾ, ਗੱਲ ਜਿਹੜੀ ਬੋਲ ਰਿਹਾ ਆਪਣੇ ਵੱਲੋਂ ਤਾਂ ਬੋਲਣੀ ਆ। ਦੂਸਰੀ ਗੱਲ ਜਿਹੜੀ ਆ ਕਿ ਜਿਹੜਾ ਤੁਸੀਂ ਕਹਿੰਦੇ ਹੋ ਸ਼ੁਭਕਰਨ ਦੇ ਜਿਹਨੇ ਗੋਲੀ ਮਾਰੀ ਆ, ਉਹਦੀ ਜਾਂਚ ਹੋਣੀ ਚਾਹੀਦੀ ਆ, ਉਹ ਜੇਲ੍ਹ ਜਾਣਾ ਚਾਹੀਦਾ, ਉਹਦੇ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ। ਹੋਰ ਵੀ ਕਿਸੇ ਨਾਲ ਇੱਦਾਂ ਦੀ ਗੱਲ ਹੋਵੇ, ਉਹਦੇ ਤੇ ਵੀ ਹੋਣਾ ਚਾਹੀਦਾ। ਤੇ ਉਹਦੇ ਅਸੀਂ ਤੁਹਾਡੇ ਹਾਮੀ ਹਾਂ, ਇਹ ਤੁਸੀਂ ਠੀਕ ਕਹਿ ਰਹੇ ਹੋ, ਬਿਲਕੁਲ ਕੋਈ ਉਹਦੇ 'ਚ ਕੋਈ ਵਿਰੋਧ ਨਹੀਂ ਹੈ, ਕੋਈ ਕੁਛ ਨਹੀਂ ਹੈ। ਜੇ ਕੋਈ ਸਾਡੀ ਕੋਈ ਗਲਤੀ ਤੁਹਾਨੂੰ ਲੱਗਦੀ ਆ, ਇਹ ਤਾਂ ਪੁਲਿਸ ਵਾਲਿਆਂ ਦਾ ਕੰਮ ਆ, ਹਰਿਆਣਾ ਪੁਲਿਸ ਦਾ, ਤੇ ਅਸੀਂ ਮਾਫੀ ਚਾਹੁੰਦੇ ਹਾਂ ਉਸ ਲਈ, ਤੇ ਸਾਨੂੰ ਪੂਰੀ ਹਮਦਰਦੀ।
ਚਲੋ।
ਹਾਂਜੀ ਸਰ, ਸਾਡਾ ਅਗਲਾ ਸਵਾਲ ਇਹ ਹੈਗਾ ਵੀ ਸਰਕਾਰ ਨੇ ਸਾਡੇ ਨਾਲ ਵਾਅਦਾ ਕਰਿਆ ਸੀਗਾ ਜਦੋਂ ਸਰਕਾਰ ਮੋਦੀ ਦੀ ਬਣੀ ਸੀ ਵੀ MSP ਦੀ ਜਿਹੜੀ ਗਰੰਟੀ ਹੈ ਤੁਹਾਨੂੰ ਇਹ ਦੇਵਾਂਗੇ 23 ਫਸਲਾਂ ਦੀ C2+ ਦੇ ਨਾਲ ਜਿਹੜਾ ਸੀਗਾ ਸਵਾਮੀਨਾਥਨ ਦੀ ਰਿਪੋਰਟ ਦੇ ਨਾਲ ਵੀ ਉਹ ਅਸੀਂ ਲਾਗੂ ਕਰਾਂਗੇ। ਲੇਕਿਨ ਸਵਾਮੀਨਾਥਨ ਤਾਂ ਭਾਰਤ ਰਤਨ ਦੇ ਨਾਲ ਜਿਹੜਾ ਰਤਨ ਦਿੱਤਾ ਉਹਦੇ ਨਾਲ ਨਵਾਜਿਆ ਗਿਆ, ਪਰ ਜਿਹੜੀ ਉਹਦੀ ਲਿਖਤ ਕਰੀ ਸੀਗੀ, ਉਹਦੀ ਰਿਪੋਰਟ ਸੀ, ਉਹਨੂੰ ਨਹੀਂ ਬਿਲਕੁਲ ਲਾਗੂ ਕੀਤਾ ਗਿਆ ਭਾਜਪਾ ਸਰਕਾਰ ਕੰਨਿਓ। MSP ਦੀ ਜਿਹੜੀ ਗਰੰਟੀ ਸੀ ਉਹ ਤਾਂ ਸਰਕਾਰ ਮੁੱਕਰ ਚੁੱਕੀ।
ਪਹਿਲੀ ਗੱਲ ਇਹ ਹੈ ਕਿ ਸਵਾਮੀਨਾਥਨ ਰਿਪੋਰਟ ਕਦੋਂ ਆਈ ਸੀ? ਉਹ ਕਾਂਗਰਸ ਦੇ ਰਾਜ 'ਚ 6 ਸਾਲ ਠੰਡੇ ਬਸਤੇ 'ਚ ਪਈ ਰਹੀ, ਮਨਮੋਹਨ ਸਿੰਘ ਦੀ ਸਰਕਾਰ ਦੇ ਟਾਈਮ ਆਈ ਸੀ। ਸਾਡੀ ਸਰਕਾਰ ਆਈ ਹੈ 14 'ਚ, ਉਹ 6 ਸਾਲ ਉਹਨਾਂ ਨੇ ਕਿਤੇ ਨਹੀਂ ਲਾਗੂ ਕੀਤੀ।
1900
ਔਰ ਦੂਜਾ, ਠੀਕ ਹੈ, ਹਾਂ ਮੈਂ ਠੀਕ ਕਹਿ ਰਿਹਾ।
ਠੀਕ ਹੈ, ਨਹੀਂ ਠੀਕ ਹੈ, ਠੀਕ ਹੈ।
ਜਿਹੜੀ ਤਾਂ ਸੱਚਾਈ ਹੈ
ਸਵਾਮੀਨਾਥਨ ਦੀ ਰਿਪੋਰਟ ਅੱਜ ਪਹਿਲਾਂ ਆ ਗਈ, ਪਰ ਲਾਗੂ ਤਾਂ ਕਰਨਾ ਜਿਹੜੀ ਸਰਕਾਰ ਮੌਕੇ ਤੇ ਆ ਗਈ, ਜੇ ਉਹਨੇ ਨਹੀਂ ਕਰਿਆ ਇਹਦਾ ਮਤਲਬ ਤੁਸੀਂ ਵੀ ਨਹੀਂ ਕਰਨਾ ਫਿਰ ਉਹਨੂੰ ਲਾਗੂ।
ਤੁਹਾਡੀ ਨਿਰਪੱਖ ਸਰਕਾਰ ਸੀ, ਕੱਲਿਆਂ ਦੀ ਸਰਕਾਰ ਸੀ, ਉਹਨਾਂ ਦੀ ਤਾਂ ਲੰਗੜੀ ਸਰਕਾਰ ਸੀ।
ਤੁਸੀਂ ਸਾਰੇ ਇੰਨੇ ਸੂਝਵਾਨ ਹੋ, ਤੁਸੀਂ ਵੀ ਇਸ ਸੰਗਠਨ ਚਲਾਉਂਦੇ ਹੋ ਆਪਣੇ, ਕਿੰਨੀਆਂ ਬਾਹਰੋਂ ਤਾਂ ਬੰਦਾ ਦੇਖ ਲੂਗਾ ਵੀ ਕਿਸਾਨ ਸੰਗਠਨਾਂ ਦੀ ਜਿੰਦਾਬਾਦ ਮੁਰਦਾਬਾਦ ਕਰਦੇ ਆ, ਜਿਹੜੇ ਅੰਦਰ ਕਰਦੇ ਆ ਨਾ ਔਰ ਜਿਹੜੇ ਉਸ ਨੂੰ ਆਰਗੇਨਾਈਜ਼ ਕਰਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਕਿੰਨੀ ਮੁਸ਼ਕਲ ਨਾਲ ਖੜੇ ਹੁੰਦਾ ਇਹ ਸਾਰਾ ਸਿਸਟਮ, ਇਹਨੂੰ ਚਲਾਇਆ ਕਿੱਦਾਂ ਜਾਂਦਾ।
ਅਸੀਂ ਵਾਅਦਾ ਵੀ ਨਹੀਂ ਕਰਦੇ ਜੀ ਲੋਕਾਂ ਦੇ ਨਾਲ ਉਹ ਜਿਹੇ।
ਕਿਉਂਕਿ ਤੁਹਾਡੇ ਪੂਰੇ ਜੀਵਨ ਲੱਗੇ, ਠੀਕ ਹੈ, ਇਸ ਕੰਮ ਤੇ, ਇਹ ਤਾਂ ਖੜੇ ਹੁੰਦੇ ਆ। ਤੇ ਇਸੇ ਤਰ੍ਹਾਂ ਜਦੋਂ ਆਪਾਂ ਸਰਕਾਰ ਚਲੇ ਜਾਂਦੇ ਆ ਨਾ, ਮੈਂ 10 ਸਾਲ ਸਰਕਾਰ 'ਚ ਰਿਹਾ, ਜਦੋਂ ਅਸੀਂ ਬਾਹਰ ਹੁੰਦੇ ਸੀ ਉਦੋਂ ਤਾਂ ਅਸੀਂ ਸੋਚਦੇ ਸੀ ਵੀ ਇਹ ਤਾਂ ਆਹ ਵੀ ਕਰ ਸਕਦੇ ਆ, ਆਹ ਵੀ ਕਰ ਸਕਦੇ ਆ, ਉੱਥੇ ਜਾ ਕੇ ਪਤਾ ਲੱਗਦਾ ਵੀ ਸਰਕਾਰੀ ਕੁਛ ਨਹੀਂ ਕਰਦੇ।
ਠੀਕ ਹੈ ਨਾ ਗੱਲ?
ਕਰ ਇਸ ਕਰਕੇ ਨਹੀਂ ਸਕਦੇ ਜੀ, ਕਿਉਂਕਿ ਕਾਰਪੋਰੇਟ ਘਰਾਣਿਆਂ ਦਾ ਪ੍ਰੈਸ਼ਰ ਹੀ ਇੰਨਾ ਹੈ ਹੁੰਦਾ ਹੈ। ਹੁਣ ਪਹਿਲਾਂ ਸੀ ਅਕਾਲੀ ਦਲ ਦੀ ਸਰਕਾਰ ਸੀਗੀ, ਰਜਿੰਦਰ ਗੁਪਤਾ ਉਦੋਂ ਵੀ ਚੇਅਰਮੈਨ ਸੀ, ਅੱਜ ਵੀ ਚੇਅਰਮੈਨ ਹੈ। ਕਿਉਂ ਬਣਾਏ ਜਾਂਦੇ ਨੇ ਇਹ? ਕਿਉਂਕਿ ਮੋਟੇ ਫੰਡ ਦਿੰਦੇ ਨੇ। ਅੱਗੇ ਤੁਸੀਂ ਸਾਡੇ ਤੋਂ ਇਲੈਕਸ਼ਨ ਵੇਲੇ ਪਿੰਡਾਂ 'ਚ ਆਉਂਦੇ ਹੁੰਦੇ ਸੀ, ਪੈਸੇ ਲੈਂਦੇ ਸੀ, ਅਸੀਂ 100 100 500 500 ਇਕੱਠਾ ਕਰਕੇ ਦਿੰਦੇ ਹੁੰਦੇ ਸੀ। ਅੱਜ ਸਾਡੇ ਤੱਕ ਤੁਹਾਨੂੰ ਜ਼ਰੂਰਤ ਹੀ ਨਹੀਂ ਰਹੀ ਜੀ। ਤੁਸੀਂ ਉਹਨਾਂ ਤੋਂ ਮੋਟੇ ਫੰਡ ਲੈਣੇ, ਉਹਨਾਂ ਪ੍ਰਤੀ ਪਾਲਿਸੀਆਂ ਲਾਗੂ ਕਰਦੇ ਹੋ।
ਇਹ ਗੱਲ ਤੁਸੀਂ
ਉਸ ਤੋਂ ਬਾਅਦ ਸਾਡੇ ਨਾਲ ਤੁਹਾਡਾ ਤਿਉਹਾਰ ਟੁੱਟ ਜਾਂਦਾ, ਉੱਥੋਂ ਦੀ ਤੁਸੀਂ ਲੰਘੇ ਆਉਂਦੇ ਹੋ, ਸਾਡੇ ਨਾਲ ਖੜ ਕੇ ਗੱਲ ਵੀ ਨਹੀਂ ਕਰਦੇ।
ਜਿਹੜੀ ਗੱਲ ਤੁਸੀਂ ਠੀਕ ਕਹਿ ਰਹੇ ਹੋ ਨਾ, ਉਹ ਬਿਲਕੁਲ ਠੀਕ ਹੈ, ਉਹ ਸਹੀ ਹੈ। ਇਹ ਸਿਸਟਮ ਕਿਹਨੇ ਵਿਗਾੜਿਆ, ਕਿੱਥੋਂ ਵਿਗੜਿਆ, ਕਦੋਂ ਤੱਕ ਇਹ ਚੱਲੂਗਾ, ਇਹਨੂੰ ਬਦਲਣ ਦੀ ਜ਼ਰੂਰਤ ਹੈ। ਠੀਕ ਹੈ ਗੱਲ? ਇਹ ਬਦਲਣਾ ਆਪਾਂ ਸਾਰੇ ਮਿਲ ਕੇ ਹੀ ਬਦਲ ਲਾਂਗੇ। ਜੇ ਤੁਸੀਂ ਸਾਨੂੰ ਕੁੱਟਣ ਲੱਗ ਗਏ, ਅਸੀਂ ਸੱਤਾ 'ਚ ਹੈਗੇ ਹਾਂ।
ਨਹੀਂ, ਅਸੀਂ
ਠੀਕ ਹੈ ਨਾ? ਨਹੀਂ, ਵੈਸੇ ਦੱਸਦਾ, ਇਹ ਆਪਾਂ ਆਪਸ 'ਚ ਗੱਲਬਾਤ ਕਰਕੇ ਇੱਕ ਦੂਜੇ ਨਾਲ ਹਮਦਰਦੀ ਨਾਲ ਚੱਲ ਕੇ ਤੁਹਾਡਾ ਕਿਸਾਨੀ ਮਸਲਾ ਹੈਗਾ ਇਹ ਅਸੀਂ ਵੀ ਕਹਿੰਦੇ ਹਾਂ।
ਸਾਨੂੰ ਸੰਵਿਧਾਨ ਨੇ ਹੱਕ ਦਿੱਤਾ ਗੱਲ ਕਰਨ ਲਈ, ਤੁਹਾਡੇ ਨਾਲ ਗੱਲ ਕਰ ਰਹੇ ਹਾਂ।
ਸੁਨੀਲ ਜਾਖੜ ਜੀ ਨੇ ਵੀ ਕਿਹਾ, ਸਾਡੀ punjab BJP ਦੀ ਮੀਟਿੰਗ ਹੋਈ ਹੈ ਕੋਰ ਗਰੁੱਪ ਦੀ, ਉਹਦੇ 'ਚ ਵੀ ਰੱਖਿਆ। ਉੱਥੇ ਜਿਹੜੀ ਅਸਲੀ ਗੱਲ ਹੁੰਦੀ ਹੈ ਉੱਥੇ ਬੋਲ ਦਈਦੀ ਆ, ਬਾਹਰ ਅਸੀਂ ਬਹੁਤ ਸਾਰੀਆਂ ਗੱਲਾਂ ਨਹੀਂ ਕਰ ਸਕਦੇ। ਠੀਕ ਹੈ ਨਾ? ਅਸੀਂ ਵੀ ਡਿਸਪਲਿਨ 'ਚ ਹੈਗੇ ਹਾਂ ਤੇ ਪਾਰਟੀਆਂ 'ਚ ਤਾਂ ਹੀ ਕੰਮ ਚੱਲਦਾ, ਤੁਹਾਨੂੰ ਸਾਰਾ ਪਤਾ। ਤੇ ਇਸੇ ਤਰ੍ਹਾਂ ਅਸੀਂ ਸਾਰਿਆਂ ਨੇ ਕਿਹਾ ਵੀ ਇਹ ਮਸਲਾ ਹੈਗਾ, ਆਪਾਂ ਉਹਨਾਂ ਨਾਲ ਗੱਲ ਕਰੀਏ ਵੀ ਇਸ ਮਸਲੇ ਦਾ ਹੱਲ ਕਰਨ ਦੇ ਲਈ ਗੱਲਬਾਤ ਨਾਲ ਹੀ ਹੱਲ ਹੋਊ। ਜਿੱਥੇ ਅਪਰੋਚ ਕਰਨੀ ਆ ਉਹ ਕਰਾਂਗੇ। ਐਗਰੀਕਲਚਰ ਮਿਨਿਸਟਰ ਨਾਲ ਤਿੰਨ ਚਾਰ ਵਾਰ ਤਾਂ ਸੁਨੀਲ ਜਾਖੜ ਜੀ ਨੇ ਗੱਲ ਕੀਤੀ, ਦੋ ਵਾਰ ਮੇਰੀ ਗੱਲ, ਤੇ ਉਹਨਾਂ ਨੂੰ ਕਿਹਾ ਜੀ ਹੁਣ ਤਾਂ ਚਲੋ ਸਰਕਾਰ ਹੀ ਕੋਈ ਨਹੀਂ ਹੈ, ਇਹ ਤੋਂ ਬਾਅਦ ਆਊਗੀ, ਆਪਾਂ ਚੱਲ ਕੇ ਤੁਹਾਡੇ ਨਾਲ ਵਾਅਦਾ ਲੈ ਲਿਆ ਕਿ ਅਸੀਂ ਜਿੱਥੇ ਵੀ ਸਥਾਪਿਤ ਰਹੇ ਨਾਲ ਚੱਲਾਂਗੇ ਤੁਹਾਡੇ, ਕਹਾਂਗੇ ਕਿ ਇਹ ਗੱਲ ਬਿਲਕੁਲ ਠੀਕ ਹੈ ਜੀ, ਇਹ ਮੰਨੀ ਜਾਣੀ ਚਾਹੀਦੀ ਹੈ।
ਆ ਰਹਿੰਦਾ ਹੈ।
ਠੀਕ ਹੈ? ਜੋ ਸਰਕਾਰ ਕਰ ਸਕਦੀ ਉਹ ਤੁਹਾਨੂੰ ਦੱਸ ਦੂ, ਜੋ ਨਹੀਂ ਕਰ ਸਕਦੀ ਉਹ ਤੁਹਾਡੇ ਕੋਲੋਂ ਸਹਿਯੋਗ ਮੰਗ ਲੂ ਕਿ ਵੀ ਆਹ ਨਹੀਂ ਹੋ ਸਕਦਾ। ਆਪਾਂ ਇਹ ਤਾਲਮੇਲ ਨਾਲ
ਇਹ ਗਾਹਾਂ ਦਾ ਕਰੋ ਸਵਾਲ।
ਚਲੋ
ਠੀਕ ਹੈ।
ਅਗਲਾ ਸਵਾਲ ਇਹ ਹੈ ਜੀ, ਜਦੋਂ ਦਿੱਲੀ ਅੰਦੋਲਨ ਚੱਲਿਆ ਸੀਗਾ ਉਦੋਂ ਕਾਫੀ ਕਿਸਾਨਾਂ ਦੇ ਉੱਤੇ ਪਰਚੇ ਦਰਜ ਹੋਏ ਸੀਗੇ।
ਆ ਪ੍ਰਧਾਨ ਜੀ ਕੋਈ
ਆ ਸਾਡੇ ਪਿੰਡ ਨਵੇਂ ਸਹਿੜਾ ਪਿੰਡ ਆ, ਇਹ ਵੀ ਮੁੰਡਾ ਹੁਣ ਪਰਸੋਂ ਜੇ ਦਿੱਲੀ ਭੁਗਤ ਕੇ ਆਇਆਗਾ। ਸਰਕਾਰ ਨੇ ਸਾਨੂੰ ਲਿਖਤੀ ਦਿੱਤਾ ਸੀਗਾ ਵੀ ਅਸੀਂ ਸਾਰੇ ਕੇਸ ਨੇ ਜਿਹੜੇ ਉਹ ਰੱਦ ਕਰਾਂਗੇ, ਲੇਕਿਨ ਹਲੇ ਤੱਕ punjab ਦੇ ਵਿੱਚੋਂ ਬਹੁਤ ਸਾਰੇ ਕੇਸ ਨੇ ਜਿਹੜੇ ਹਲੇ ਤੱਕ ਰੱਦ ਨਹੀਂ ਮਤਲਬ ਸੈਂਟਰ ਸਰਕਾਰ ਨੇ ਕੀਤੇ। ਉਹ ਕਿਉਂ ਨਹੀਂ ਕੀਤੇ ਜਾ ਰਹੇ, ਕਿਉਂ ਪਰੇਸ਼ਾਨ ਕੀਤੇ ਜਾ ਰਹੇ?
ਨਹੀਂ, ਉਹ ਸੈਂਟਰ ਸਰਕਾਰ ਨੇ ਕੇਸ ਕੀਤੇ ਹੋਏ ਆ ਜਾਂ ਪੰਜਾਬ ਪੁਲਿਸ ਦੇ ਕੇਸ?
ਸੈਂਟਰ ਦੇ ਹੋਏ ਵੇ ਆ ਜੀ, ਨਾ ਸੈਂਟਰ ਦੇ ਆ ਜੀ।
ਦਿੱਲੀ ਦੇ ਅੰਦੋਲਨ ਵੇਲੇ ਦੇ ਜੀ।
ਦਿੱਲੀ ਚ ਹੋਏ
ਬਿਲਕੁਲ ਵਾਪਸ ਹੋਣੇ ਚਾਹੀਦੇ ਆ।
ਹਾਂ, ਇਹ ਕਿਉਂ ਨਹੀਂ ਹੋ ਰਿਹਾ ਜੀ?
ਕਿਉਂ ਨਹੀਂ ਕੀਤੇ ਗਏ ਜੀ? ਕਿਉਂ ਨਹੀਂ ਕਰਵਾਏ ਜੀ?
ਹਨਾ?
ਸਰਕਾਰ ਸੀ ਤੁਹਾਡੀ, ਤੁਸੀਂ ਕਿਉਂ ਨਹੀਂ ਕਰਵਾਏ ਜੀ?
ਇਹ ਮੇਰੇ ਨਾਲ ਤਾਂ ਅੱਜ ਤੁਸੀਂ ਪਹਿਲੀ ਵਾਰ ਗੱਲ ਕਰ ਰਹੇ ਹੋ, ਮੈਨੂੰ ਤਾਂ ਦੂਰੋਂ ਹੀ ਗਾਲਾਂ ਕੱਢ ਦਿੰਦੇ ਸੀ।
ਸੈਂਟਰ ਦੇ ਵਿੱਚ ਹੀ। ਨਹੀਂ ਨਹੀਂ, ਗਾਲਾਂ ਨਹੀਂ ਕੱਢਦੇ ਜੀ, ਬਿਲਕੁਲ ਗਾਲ ਨਹੀਂ ਕੱਢਾਂਗੇ। ਕਿਉਂ ਕੱਢਾਂਗੇ? ਸਭ ਤੋਂ ਵੱਡੇ ਹੋ
ਹੁਣ ਤੁਸੀਂ ਸਰ
ਹੁਣ ਦੇਖੋ,
ਉਮਰ ਦੇ ਤੁਸੀਂ ਸੀਨੀਅਰ ਹੋ, ਕਿਉਂ ਗਾਲ ਕੱਢਾਂਗੇ?
ਨੋਟ ਕਰੋ ਜੀ, ਹੁਣ ਨੋਟ ਕਰੋ ਜੀ ਤੁਸੀਂ ਲੋਕ ਸਭਾ 'ਚ ਵੀ ਹੁਣ ਮੂਹਰੇ।
ਮੇਰੀ ਗੱਲ ਤਾਂ ਸੁਣੋ,
ਹਾਂਜੀ।
ਤੁਸੀਂ ਸਾਡੇ ਸਤਿਕਾਰਯੋਗ ਹੋ ਜੀ, ਅਸੀਂ ਬਿਲਕੁਲ ਅਸੀਂ ਗਾਲ ਨਹੀਂ।
ਤੁਹਾਡੇ ਨਾਲ ਮੈਂ ਗੱਲ ਤਾਂ ਸੁਣੋ, ਤੁਹਾਡੇ ਨਾਲ ਚੱਲਾਂਗੇ।
ਉਹ ਜਿਹੜੇ ਵੀ ਮਿਨਿਸਟਰ ਨੂੰ ਕਹਿ ਕੇ ਕਰਾਉਣਾ ਪਿਆ, ਜੇ ਕੇਂਦਰ ਦੇ ਉਸ 'ਚ ਹੋਇਆ ਕੇਂਦਰ ਤੋਂ ਕਰਾਵਾਂਗੇ, ਨਹੀਂ ਤਾਂ ਫਿਰ ਭਗਵੰਤ ਮਾਨ ਨੂੰ ਲੱਭ ਲਿਓ ਉੱਥੇ, ਕਿਉਂਕਿ ਸਟੇਟ ਗਵਰਨਮੈਂਟ ਕੋਲ ਕਈ ਵਾਰ ਹਰਿਆਣਾ ਦੇ ਕੇਸ ਹਰਿਆਣਾ ਸਟੇਟ ਗਵਰਨਮੈਂਟ ਕੋਲ ਹੁੰਦੇ ਆ, punjab ਦੇ punjab ਕੋਲ ਹੁੰਦੇ ਆ। ਉਹਦੇ ਲਈ ਹਰਿਆਣੇ 'ਚ ਜੇ ਸਾਡੀ ਸਰਕਾਰ ਦੁਬਾਰਾ ਆਉਂਦੀ ਹੈ, ਉਹਦੇ ਲਈ ਅਸੀਂ ਉਹਦੇ ਕੋਲ ਪਾਵਾਂਗੇ।
ਛੇ ਤੱਕ ਨਹੀਂ।
ਉਹ ਸੀਐਮ ਨੂੰ ਮਿਲਣਾ 2 ਮਹੀਨਿਆਂ ਬਾਅਦ, ਆਹ ਮਹੀਨਾ ਵੋਟਾਂ ਪੈ ਲੈਣ ਦਿਓ ਤੇ ਆਪਾਂ ਚੱਲ ਕੇ ਉਹਨੂੰ ਮਿਲਾਂਗੇ।
ਜਿਹੜੀ ਇੰਡਸਟਰੀ ਕਹਿੰਦੇ ਉਹ ਟੈਕਸ ਦਿੰਦੀ ਹੈ, ਸਾਡਾ ਪਾਣੀ ਪੋਲੂਸ਼ਨ ਕੀਤਾ ਜਾ ਰਿਹਾ ਹੈ। ਇੰਡਸਟਰੀ ਤੁਸੀਂ ਸੁੱਕੀ ਲੈ ਕੇ ਆਓ, ਵਹੀਕਲ ਬਣਨ ਵਾਲੀ ਲੈ ਕੇ ਆਓ। ਅੱਜ ਬੰਗਲੌਰ ਇਲੈਕਟ੍ਰੀਕਲ ਹੱਬ ਹੈ, ਕੋਈ ਵਧੀਆ ਲੈ ਕੇ ਆਓ। ਜਿਹੜਾ ਆਹ ਪਾਣੀ ਥੱਲੇ ਸੁੱਟ ਰਹੇ ਨੇ, ਚਾਹੇ ਸ਼ਰਾਬ ਮਿੱਲਾਂ ਨੇ, ਚਾਹੇ ਪੇਪਰ ਮਿੱਲਾਂ ਨੇ, ਇਹਨਾਂ ਨੂੰ ਰਾਜਸਥਾਨ ਦੇ ਬਾਰਡਰ ਤੇ ਮਾਰੋ, ਬਥੇਰੇ ਰੇਤੇ ਦੇ ਟਿੱਬੇ ਨੇ, ਉੱਧਰ ਖਪਾ ਦਿਓ ਇਹਨਾਂ ਨੂੰ।
ਬਿਲਕੁਲ ਠੀਕ ਕਹਿ ਰਿਹਾ, ਠੀਕ ਕਹਿ ਰਿਹਾ।
ਇੱਥੇ ਕਿਉਂ ਲਾਇਆ ਜਾ ਰਿਹਾ? ਸਾਨੂੰ ਇਹੋ ਜਿਹੇ ਟੈਕਸ ਦੀ ਲੋੜ ਨਹੀਂ ਹੈਗੀ। ਅਸੀਂ ਆਉਣ ਵਾਲੀਆਂ ਨਸਲਾਂ ਨੂੰ ਛੱਡ ਕੇ ਕੀ ਜਾਵਾਂਗੇ?
ਇਹ ਠੀਕ ਕਹਿ ਰਿਹਾ।
ਹਾਂ, ਸਾਨੂੰ ਇਹੋ ਜਿਹੇ ਟੈਕਸਾਂ ਦੀ ਲੋੜ ਨਹੀਂ।
ਇੱਕ ਆ ਜੀ, ਕਾਰਪੋਰੇਟਾਂ ਦਾ ਕਰਜ਼ਾ ਮਾਫ ਕਰਨ 'ਚ ਤਾਂ ਕੋਈ ਦਿੱਕਤ ਨਹੀਂ ਜੀ। ਮੰਨ ਲਓ ਫਿਰ ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ੇ 'ਚ ਕੀ ਦਿੱਕਤ ਹੈ ਜੀ ਮਾਫ ਕਰਨ 'ਚ?
ਇਹਦੇ ਲਈ ਆਪਾਂ ਬੈਠ ਕੇ ਸਰਕਾਰ ਨਾਲ ਗੱਲ ਕਰ ਸਕਦੇ ਹਾਂ। ਕੇਂਦਰ ਦੀ ਸਰਕਾਰ ਆ ਲੈਣ ਦਿਓ, ਜੋ ਸ਼ੇਅਰ punjab ਸਰਕਾਰ ਦਾ ਉਹ ਪਾ ਦੇਵੇ, ਜੋ ਕੇਂਦਰ ਦਾ ਕੇਂਦਰ ਪਾ ਦੇ। ਇਹਦੇ ਚ ਦੋਨਾਂ ਸਰਕਾਰਾਂ ਦੀ ਸ਼ੇਅਰ ਹੁੰਦੀ। ਮੈਂ ਤੁਹਾਨੂੰ ਸੱਚੀ ਗੱਲ ਦੱਸ,
ਇੱਕ ਜੀ ਉਦੋਂ ਅੰਦੋਲਨ ਵੇਲੇ ਜੀ ਬਿਜਲੀ ਸੋਧ ਬਿੱਲ ਸੀ ਜਿਹੜਾ 2020 ਜੀ, ਉਹ ਤੇ ਕਮਿਟਮੈਂਟ ਹੋਈ ਹੈ ਜੀ, ਲਿਖਤੀ ਵੀ ਹੋਇਆਗਾ ਵੀ ਉਹਨੂੰ ਅਸੀਂ ਪੇਸ਼ ਨਹੀਂ ਕਰਾਂਗੇ ਜੀ।
ਉਹਦੇ ਤੇ ਕਮਿਟਮੈਂਟ ਹੋਈ ਸੀ, ਮੈਨੂੰ ਯਾਦ ਆ, ਮੈਨੂੰ ਯਾਦ ਹੈ ਜੀ।
ਉਹ ਫੇਰ ਵੀ ਪੇਸ਼ ਹੋ ਗਿਆ ਜੀ ਉੱਥੇ।
ਇੱਕ ਮਿੰਟ, ਉਹ ਇਹ ਕਮਿਟਮੈਂਟ ਸੀ ਜਿਹੜੀ ਸੀਗੀ, ਮੈਂ ਤੁਹਾਨੂੰ ਦੱਸ ਰਿਹਾ, ਮੈਨੂੰ ਵੀ ਉਹਦੀ ਜਾਣਕਾਰੀ ਹੈ ਕਿ ਕਿਸਾਨ ਨੂੰ ਬਿਲਕੁਲ ਪ੍ਰਭਾਵਿਤ ਨਹੀਂ ਕਰੇਗਾ।
ਸਮਾਰਟ ਮੀਟਰ ਲੱਗ ਰਹੇ
ਜਿਹੜੀ ਉਹਦੀ ਮਦਦ ਕਿਸਾਨ ਨੂੰ ਪ੍ਰਭਾਵਿਤ ਕਰਦੀ ਹੋਈ, ਉਹ ਅਸੀਂ ਨਹੀਂ ਲਾਗੂ ਕਰਾਂਗੇ ਇਸ, ਔਰ ਇਹਦੇ 'ਚ ਆਪਾਂ ਚੱਲਾਂਗੇ। ਜੇ ਕੋਈ ਕਰਦੀ ਆ, ਤੁਸੀਂ ਉਹਦੀ ਪੂਰੀ ਜਾਂਚ ਕਰ ਲਓ ਜਾ ਕੇ ਗੱਲ
ਸਮਾਰਟ ਮੀਟਰ ਹੀ ਕਰ ਰਹੇ ਆ ਸਰ, ਤੁਸੀਂ ਗੱਲਬਾਤ ਬੈਠਾ ਸਮਾਰਟ ਮੀਟਰ ਆ ਜਿਹੜੇ ਉਹ ਸਾਨੂੰ ਕਰ ਰਹੇ ਆ ਪਰੇਸ਼ਾਨ, ਹੋਰ
ਸਮਾਰਟ ਮੀਟਰ ਹੀ ਹੈ ਜੀ, ਪ੍ਰੀਪੇਡ ਜਿਹੜੇ ਮੀਟਰ
ਕਰਾਂਗੇ,
ਕੁਛ ਨਹੀਂ।
ਕੋਈ ਗੱਲ ਨਹੀਂ, ਉਹਦਾ
ਉਹ ਕਰਾਂਗੇ ਗੱਲ, ਉਹ ਤਾਂ ਤੁਹਾਡਾ ਜਾਇਜ਼ ਗੱਲ।
ਇੱਕ ਇਹ ਵੀ ਕਮਿਟਮੈਂਟ ਹੋਈ ਸੀ ਜੀ ਵੀ ਪ੍ਰਦੂਸ਼ਣ ਵਾਲੇ ਕਾਨੂੰਨ ਚੋਂ ਖੇਤੀ ਖੇਤਰ ਨੂੰ ਅਸੀਂ ਬਾਹਰ ਕੱਢਾਂਗੇ ਜੀ। ਵੀ ਉਹ ਕਿਉਂ ਨਹੀਂ ਉਹ ਕੀਤਾ ਜਾਂਦਾ ਜੀ ਪ੍ਰਦੂਸ਼ਣ ਵਾਲੇ?
ਉਹ ਕਿਸਾਨਾਂ ਤੇ ਹਜੇ ਵੀ ਕੇਸ ਆ ਜਿਹੜੇ ਦਰਜ ਕੀਤੇ ਜਾ ਰਹੇ ਆ।
ਉਹ ਹਜੇ ਵੀ ਕੇਸ।
ਉਹ ਜਿਹੜੀ ਆਪਾਂ ਪਰਾਲੀ ਜਲਾਉਂਦੇ ਆ ਉਹਦੀ
ਹਾਂਜੀ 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 ਹਾਂਜੀ।
ਹਾਂਜੀ,
ਉਹਦਾ ਯਾਰ ਕੋਈ ਨਾ ਕੋਈ ਆਪਾਂ ਨੂੰ ਹੱਲ ਲੱਭ ਲੈਣਾ ਚਾਹੀਦਾ, ਕਿਉਂਕਿ ਆਪਣੇ ਵੀ ਦਿੱਲੀ ਵੀ, ਇੱਧਰ ਵੀ, punjab ਹਰਿਆਣਾ ਵੀ ਹੁਣ ਬਹੁਤ ਹੋਣ ਲੱਗ ਗਿਆ ਪ੍ਰਦੂਸ਼ਣ। ਇੱਕ ਤਾਂ ਆਪਣੀ ਮਜਬੂਰੀ ਆ ਕਿ 94.8% ਜ਼ਮੀਨ punjab 'ਚ ਵਾਹੀਯੋਗ, ਤੇ ਉਹਦੇ 'ਚ ਆਪਾਂ ਦਰਖਤ ਲਾਉਂਦੇ ਨਹੀਂ ਤੇ ਆਪਾਂ ਖੇਤੀ ਕਰਨੀ ਹੁੰਦੀ ਹੈ, ਤੇ ਉਹ ਦਰਖਤ ਘਟਣ ਦੇ ਕਰਕੇ ਇੱਥੇ ਪੋਲਿਊਸ਼ਨ ਬਹੁਤ ਹੋ ਗਿਆ। ਉਹਦੇ ਲਈ ਆਪਾਂ ਨੂੰ ਬੈਠ ਕੇ ਹੱਲ ਸਰਕਾਰ ਦੇ ਨਾਲ ਗੱਲ ਕਰਕੇ ਲੱਭਣਾ ਚਾਹੀਦਾ। ਸਰਕਾਰ ਵੀ ਉਹਦੇ 'ਚ ਸਹਿਯੋਗ ਦੇਵੇ, ਨਾ ਤਾਂ ਕੋਈ ਸਰਕਾਰ ਸੋਚਦੀ ਹੈ ਤੇ ਨਾ ਹੀ ਆਪਾਂ ਪੂਰੀ ਤਰ੍ਹਾਂ ਅਵੇਅਰ ਆ, ਨਾ ਜਨਤਾ ਨੂੰ ਪੂਰੀ ਜਾਣਕਾਰੀ ਦਿੰਦੇ ਆ। ਇਸੇ ਕਰਕੇ ਸਾਡੇ ਬਹੁਤ ਲੋਕਾਂ ਨੂੰ ਜਿਹੜਾ ਆਹ ਹੁਣ ਸਬਜ਼ੀਆਂ ਵੀ ਆਪਾਂ ਖਾਂਦੇ ਆ, ਮੈਂ ਤੁਹਾਨੂੰ ਇਹ ਵੀ ਸਾਹਮਣੇ ਰੱਖਦਾ, ਇਹ ਜ਼ਹਿਰ ਵਾਲਾ। ਮੈਂ ਦੂਜੀ ਆਰਗੈਨਿਕ ਸਬਜ਼ੀ ਖਾ ਕੇ ਦੇਖੀ ਹੈ, ਆ ਦੂਜੀ ਖਾ ਕੇ ਦੇਖ ਲਓ, ਆਪਾਂ ਨੂੰ ਸਵਾਦ ਦਾ ਹੀ ਫਰਕ ਲੱਗ ਜੂਗਾ। ਇਹ ਤਾਂ ਆਪਣੇ ਆਪਣੇ ਲਈ ਫਾਇਦੇਮੰਦ ਆ। ਜੇ ਆਪਾਂ ਸਰਕਾਰ ਤੇ ਜ਼ੋਰ ਦਈਏ ਕਿ ਸਾਨੂੰ ਸਬਸਿਡੀ ਦਿਓ ਇਹਦੇ ਤੇ,
ਨਹੀਂ
ਅਸੀਂ ਕਹਿੰਦੇ ਤਾਂ ਬਹੁਤ ਆ ਜੀ, ਅਸੀਂ ਕਹਿੰਦੇ ਤਾਂ ਬਹੁਤ ਆ ਜੀ, ਪਰ ਜਿਹੜਾ ਛੋਟੀ ਕਿਸਾਨੀ ਹੈ ਜੀ,
ਅਸੀਂ ਤਾਂ ਮੰਗ ਕਰਦੇ ਹੀ ਆ ਜੀ ਪਹਿਲਾਂ ਹੀ, ਕਿਸਾਨ ਪਹਿਲਾਂ ਦੇ ਮੁਕਾਬਲੇ ਬਹੁਤ।
ਉਹਦੇ ਲਈ ਫੰਡ ਹੈਗਾ ਜੀ।
ਜਿਹੜੀ ਛੋਟੀ ਕਿਸਾਨੀ ਹੈ ਜੀ, ਉਹਨੂੰ 10 ਲੱਖ ਦਾ ਟਰੈਕਟਰ ਲੈਣਾ ਬਹੁਤ ਮੁਸ਼ਕਲ ਹੈ ਜੀ, ਉਹਨੂੰ ਸੁਪਰ ਸੀਡਰ ਲੈਣਾ ਬਹੁਤ ਮੁਸ਼ਕਲ ਹੈ ਜੀ। ਉਹਦੇ ਕੋਲੇ ਹੱਲ ਨਹੀਂ ਜੀ ਉਹ ਪਰਾਲੀ ਵਾਲਾ ਵੀ, ਜਾਂ ਤਾਂ ਉਹਨੂੰ ਸਰਕਾਰ ਮੁਹੱਈਆ ਕਰਾਵੇ ਸਸਤੇ ਰੇਟਾਂ ਤੇ ਜੀ, ਸੁਸਾਇਟੀਆਂ 'ਚ ਹੋਣ ਜੀ।
ਤੁਸੀਂ ਨਾ ਇੱਕ ਮਿੰਟ, ਮੈਂ ਤੁਹਾਨੂੰ ਦੱਸਦਾ, ਤੁਸੀਂ ਆਪਦੀ ਇੱਕ ਕਮੇਟੀ ਬਣਾ ਲਓ। ਮੈਂ ਇੱਕ ਕੋਆਪਰੇਟਿਵ ਚਲਾਉਣਾ ਬਹੁਤ ਵਧੀਆ, ਉਹਨੂੰ ਨੈਕਾ ਆਫ ਇੰਡੀਆ ਕਹਿੰਦੇ ਆ। ਸਾਡੀ ਉਸ ਕੋਆਪਰੇਟਿਵ ਦੀ ਟਰਨਓਵਰ 5000 ਕਰੋੜ, ਠੀਕ ਹੈ। ਤਾਂ ਮੈਨੂੰ ਕੋਆਪਰੇਟਿਵ ਦੇ ਬਾਰੇ ਜ਼ਿਆਦਾ ਜਾਣਕਾਰੀ ਹੈ। ਮੈਂ ਪਿਛਲੇ 25 ਸਾਲ ਤੋਂ ਉਸ ਵਿੱਚ ਕੰਮ ਕਰਦਾ। ਆਪਣੇ ਕਿਸਾਨਾਂ ਨੂੰ ਜਾਣਕਾਰੀ ਨਹੀਂ ਦਿੱਤੀ ਜਾਂਦੀ। ਜੇ ਉਹ ਮਿਲ ਕੇ ਕਿਸਾਨ ਕਰ ਲੈਣ, ਉਸ ਤਰ੍ਹਾਂ ਦਾ ਬਣ ਜੇ, ਤਾਂ ਉਹਦੇ 'ਚ ਇੱਕ ਤਾਂ 4% ਵਿਆਜ ਆ ਔਰ ਅਮਿਤ ਸ਼ਾਹ ਜੀ ਕੋਲੋਂ ਡਿਪਾਰਟਮੈਂਟ ਆ। ਆਪਾਂ ਉੱਥੇ ਮੀਟਿੰਗ ਕਰਕੇ ਤੁਸੀਂ ਆਪਦੇ ਗਰੁੱਪ ਆਪ ਬਣਾ ਕੇ ਉਹ ਸਰਕਾਰ ਦਾ ਫਾਇਦਾ ਲਓ, ਉਹ ਜ਼ਰੂਰ ਲੈਣਾ ਚਾਹੀਦਾ। ਮੈਂ ਤਾਂ ਕਈ ਵਾਰ ਮੈਂ ਬੋਲਦਾ ਵੀ ਰਹਿਣਾ, ਟੀਵੀ ਤੇ ਵੀ ਬੋਲਿਆ, ਪਰ ਉਹ ਨਹੀਂ ਕੋਈ ਸਾਡੇ ਨਾਲ, ਕਿਉਂਕਿ ਤੁਹਾਡੇ ਨਾਲ ਨੇੜਤਾ ਨਾਲ ਗੱਲ ਨਹੀਂ ਹੁੰਦੀ।
ਭਾਖੜਾ ਤੇ ਪੌਣ ਡੈਮਾਂ ਤੇ ਡੈਮ ਸੇਫਟੀ ਲਗਾ ਕੇ ਪੰਜਾਬ ਤੋਂ ਖੋਹੇ ਕਿਉਂ? ਕਹਿਣਾ ਇਹ
ਦੂਜੇ ਜਿਹੜੇ ਆ ਉਹ ਕੁਝ ਕਰ ਨਹੀਂ ਸਕਦੇ।
ਆਹ ਗੱਲ ਆ ਮੈਨੂੰ
ਕਿਸਾਨਾਂ ਲਈ ਕੰਮ ਤੁਸੀਂ ਕਰਦੇ ਹੋ, ਜੇ ਤੁਹਾਨੂੰ ਬਰਾਬਰ ਜਾਣਕਾਰੀ ਹੋਵੇ ਤੇ ਸਹਿਯੋਗ ਹੋਵੇ ਤਾਂ ਡੈਫੀਨੇਟ ਤੁਸੀਂ ਉਹ ਕਰਵਾ ਦਿਓ, ਉਹ ਕਰਵਾਉਣਾ ਚਾਹੀਦਾ। Punjab ਦਾ ਭਲਾ ਹੀ ਉਹਦੇ ਚ।
ਉਹ
ਥੋੜ੍ਹਾ ਜਿਹਾ ਪ੍ਰਦੂਸ਼ਣ ਬਾਰੇ ਸਰ, ਥੋੜ੍ਹਾ ਪ੍ਰਦੂਸ਼ਣ ਬਾਰੇ ਦੱਸ ਦਈਏ ਜੀ।
ਜਿੱਦਾਂ ਅੱਜ ਬੈਠੇ ਆ, ਤਾਂ ਜਾਂਦੇ ਏਦਾਂ ਬੈਠਾ।
ਇੱਕ ਹੀ ਗੱਠਾਂ ਬਹੁਤ ਜ਼ਿਆਦਾ ਵੱਜੀਆਂ ਨੇ ਤੇ ਉਹ ਗੱਠਾਂ ਦੀ ਗਾਹਾਂ ਚੱਕ ਚਕਾਈ ਕਿੱਥੇ ਤੜ ਪੱਤਣ ਲਾਉਣੀਆਂ, ਉਹ ਨਹੀਂ ਹੱਲ ਹੋ ਰਿਹਾ। ਉਹ Punjab ਸਰਕਾਰ ਨੇ ਕਰਨਾ ਕਿ ਤੁਸੀਂ ਕਰਨਾ, ਇਹ ਤੁਸੀਂ ਦੱਸੋ।
ਨਹੀਂ, Punjab ਨਹੀਂ, ਕੇਂਦਰ ਵਾਲੇ ਵੀ ਕਰਦੇ ਆ, Punjab ਵਾਲੇ ਵੀ ਕਰਦੇ ਆ।
ਕੇਂਦਰ ਦਾ
ਇਹਦੇ 'ਚ ਮੰਤਰੀ ਜੀ ਜਿਹੜੇ ਆ ਨਾ, ਉਹਨਾਂ ਨੇ ਇਹਦਾ ਬਹੁਤ ਬੜਾ ਇੱਕ ਸਿਸਟਮ ਚਲਾਇਆ ਹੋਇਆ, ਉਹ ਬਹੁਤ ਮਦਦ ਕਰਦੇ ਆ ਲੋਕਾਂ ਦੀ। ਇਹ ਤੋਂ ਇਲੈਕਟ੍ਰੀਸਿਟੀ ਹੋਰ ਕਈ ਚੀਜ਼ਾਂ ਬਣਦੀਆਂ। ਆਪਾਂ ਉਹਨਾਂ ਨੂੰ ਮਿਲ ਲਾਂਗੇ ਜਾ ਕੇ, ਟਾਈਮ ਲੈ ਲਾਂਗੇ। ਰੱਬ ਉਹਨਾਂ ਨੂੰ ਠੀਕ ਰੱਖੇ, ਉਹਨਾਂ ਦੀ ਹੈਲਥ ਥੋੜ੍ਹੀ ਜਿਹੀ ਗੜਬੜ ਹੈ ਇਸ ਵੇਲੇ।
ਇੱਕ ਇਹਦੇ ਚ ਪ੍ਰਦੂਸ਼ਣ ਚ ਹੋਰ ਵੀ ਹੈ ਜੀ, ਕੱਲਾ ਉਹ ਚ ਕਿਸਾਨ ਨਹੀਂ ਹੈਗਾ ਜੀ ਦੋਸ਼ੀ। ਕਿਸਾਨ ਦਾ ਧੂੰਆਂ ਮੰਨ ਲਓ ਕਿੰਨਾ ਕੁ ਜਾਂਦਾ ਜੀ। ਹੁਣ ਵੀ ਜੇ ਜਾ ਕੇ ਦੇਖੀਏ ਆਪਾਂ ਦਿੱਲੀ 'ਚ ਜੀ, ਪ੍ਰਦੂਸ਼ਣ ਤਾਂ ਹੁਣ ਵੀ ਚੈੱਕ ਹੋ ਸਕਦਾ ਜੀ ਦਿੱਲੀ ਦਾ, ਤਾਂ ਕਿਸਾਨ ਦੋਸ਼ੀ ਆ ਜਾਂਦਾ ਜੀ ਉਹ ਸਿਰਫ 2 ਤੋਂ 10 ਦਿਨਾਂ ਲਈ।
8% ਹੀ ਹੈ ਦਿੱਲੀ ਦਾ ਤਾਂ 8% ਹੈ ਜੀ ਸਾਰਾ। ਪ੍ਰਦੂਸ਼ਣ ਉੱਥੇ ਹੈ ਹੀ ਜ਼ਿਆਦਾ, ਹੋਰ ਵੀ ਕਈ ਕਾਰਨ ਨੇ।
ਹਾਂਜੀ ਹਾਂ, ਵੀ ਹੁਣ ਸਿਰਫ ਦਿੱਲੀ ਦਾ ਹੁਣ ਤਾਂ ਨਹੀਂ ਧੂੰਆਂ ਜਾਂਦਾ ਜੀ ਕਿਸਾਨ ਦਾ ਵੀ ਐਵੇਂ।
ਆ ਵਹੀਕਲ ਹੀ ਇੰਨੇ ਆ ਉਹਦੇ 'ਚ, ਉਹਦਾ ਤੁਸੀਂ ਕੋਈ ਪਰਵਾਹ ਨਾ ਕਰੋ, ਕੋਈ ਕਹਿੰਦਾ ਤਾਂ ਕੋਈ ਗੱਲ ਨਹੀਂ।
ਇੱਕ ਹੈਗਾ ਜੀ ਭਾਖੜਾ ਤੇ ਪੌਣ ਡੈਮਾਂ ਤੇ ਡੈਮ ਸੇਫਟੀ ਐਕਟ ਲਗਾ ਕੇ ਜੀ Punjab ਤੋਂ ਕਿਉਂ ਖੋਹੇ ਗਏ ਨੇ?
ਹਾਂਜੀ,
ਭਾਖੜਾ ਤੇ ਪੌਣ ਡੈਮਾਂ ਤੇ ਡੈਮ ਸੇਫਟੀ ਐਕਟ ਲਗਾ ਕੇ Punjab ਤੋਂ ਕਿਉਂ ਖੋਹੇ?
ਇਹ ਤੁਹਾਡੀ ਗੱਲ।
ਦੇਖੋ ਜੀ, ਭਾਰਤ ਇੱਕ ਹੈ, ਪਾਣੀ ਸਾਡੇ ਕੋਲੇ ਵਾਧੂ ਹੋਇਆ, ਗਾਂਹ ਵੀ ਚਲਿਆ ਜਾਵੇ, ਸਾਨੂੰ ਕੋਈ ਦਿੱਕਤ ਨਹੀਂ। ਰਾਵੀ ਤੋਂ ਬਿਆਸ 'ਚ ਸਿੱਟ ਲਿਆ ਪਾਣੀ, ਬਿਆਸ ਦੇ ਵਿੱਚੋਂ ਇੱਥੇ ਇੱਧਰ ਸਤਲੁਜ ਵਾਲਾ ਤਿੰਨੇ ਇਕੱਠਾ ਕਰਕੇ ਪੂਰਾ ਪਾਣੀ ਰਾਜਸਥਾਨ ਨੂੰ ਦੇਤਾ, ਸਾਡੇ ਭਾਈ ਹਰਿਆਣੇ ਨੂੰ ਦੇਤਾ। ਜੇ ਸਾਡੇ ਕੋਲ ਦੋ ਗਲਾਸ ਹੈ, ਗਲਾਸ ਲੈ ਗਏ, ਕੋਈ ਗੱਲ ਨਹੀਂ, ਪਰ ਜਦੋਂ ਸਾਡੇ ਕੋਲ ਹੀ ਪਾਣੀ ਪੂਰਾ ਨਹੀਂ, ਜਿਹੜੀ ਦੋਰਾਹੇ ਵਾਲੀ ਨਹਿਰ ਇੱਕੋ ਹੀ ਆਉਂਦੀ ਹੈ, ਉਹ 6 ਮਹੀਨੇ ਚੱਲਦੀ ਹੈ, 6 ਮਹੀਨੇ ਬੰਦ ਰਹਿੰਦੀ ਹੈ, 6 ਮਹੀਨੇ ਉਹ ਅੱਧੀ ਚੱਲਦੀ ਹੈ। ਕੀ ਗੱਲ ਸਾਡੇ ਸੂਇਆਂ ਦੇ ਵਿੱਚ, ਸਾਡੀਆਂ ਨਹਿਰਾਂ ਦੇ ਵਿੱਚ ਦਿਨ ਬਰ ਦਿਨ ਪਾਣੀ ਡੂੰਘੇ ਹੁੰਦੇ ਜਾ ਰਹੇ ਨੇ, ਸਾਡਾ ਸਰੋਤ ਖਾਲੀ ਹੁੰਦਾ ਜਾ ਰਿਹਾ, ਸਾਨੂੰ ਨਹਿਰੀ ਪਾਣੀ ਕਿਉਂ ਨਹੀਂ ਦਿੱਤਾ ਜਾਂਦਾ?
ਸੈਲੋਂ ਦੀ ਉਹਨਾਂ Punjab ਤੋਂ ਮਿਲਿਆ ਕਿਉਂ ਤੋੜਿਆ ਜਾਂਦਾ?
ਅਸੀਂ ਛੱਡ ਕੇ ਕੀ ਜਾਵਾਂਗੇ? ਇਸ ਗੱਲ ਦੇ ਵਿੱਚ ਧਰਤੀ 'ਚੋਂ ਪਾਣੀ ਨਿਕਲਦਾ ਸਾਨੂੰ ਦੁੱਖ ਆਉਂਦਾ ਹੈ।
ਜਿਵੇਂ ਭਾਈ ਸਾਹਿਬ,
ਅਸੀਂ ਧਰਤੀ ਮਾਤਾ ਕਹਿੰਦੇ ਹਾਂ, ਧਰਤੀ ਮਾਤਾ ਮੰਨਦੇ ਹਾਂ ਸਾਰੇ ਆਪਾਂ।
ਤੁਹਾਡੀ ਜਾਇਜ਼ ਹੈ। ਇਹ ਬਾਕੀਆਂ ਨੂੰ ਵੀ ਬਹੁਤ ਸਾਰੇ ਇਹ ਚਿੰਤਾ ਕਰਨ, ਆਪਾਂ ਸਾਰੇ ਮਿਲ ਕੇ ਕਰਾਂਗੇ
ਹਾਂ, ਪਾਣੀ ਦੇ ਹਾਂ,
ਕਰਦੇ ਆ ਜੀ।
ਤਾਂ ਇਹਦਾ ਹੱਲ ਹੋਊ।
ਨਹਿਰ ਦੇ ਮੂਹਰੇ ਬੰਨ ਲਾ ਕੇ ਉਹਨੂੰ ਇਕੱਠਾ ਕਰਕੇ ਫੇਰ ਛੱਡ ਦਿੰਦੇ ਨੇ, ਪਾਣੀ ਤਾਂ ਆਉਂਦਾ ਹੀ ਨਹੀਂ ਨਹਿਰ ਦੇ ਵਿੱਚ।
ਇਹ ਸਰਕਾਰ
ਭਾਖੜਾ ਲਾਈਨ ਮੈਂ 3 ਸਾਲ ਪਟਿਆਲੇ ਜਾਂਦਾ ਰਿਹਾ, ਇੱਕ ਦਿਨ ਮੈਂ ਬੰਦ ਨਹੀਂ ਦੇਖੀ ਨਹਿਰ। ਦੋਰਾਹੇ ਵਾਲੀ ਸਾਲ ਦੇ ਵਿੱਚ ਮੈਂ ਸਾਲ ਭਰ ਲਗਾਤਾਰ ਜਾਂਦਾ ਰਿਹਾ, 6 ਮਹੀਨੇ ਨਹਿਰ ਮੈਂ ਉਹ ਬੰਦ ਦੇਖੀ ਹੈ, 3 ਮਹੀਨੇ ਮਤਲਬ ਕਿ ਫੁੱਲ ਚੱਲਦੀ ਹੈ, 3 ਮਹੀਨੇ ਉਹ ਮਤਲਬ ਕਿ ਅੱਧੀ ਚੱਲਦੀ ਹੈ, 6 ਮਹੀਨੇ ਬਿਲਕੁਲ ਹੀ ਬੰਦ ਰਹਿੰਦੀ ਹੈ। ਸਾਡਾ ਪਾਣੀ ਸਾਨੂੰ ਕਿਉਂ ਨਹੀਂ ਦਿੱਤਾ ਜਾਂਦਾ? ਜਿੱਥੋਂ ਦੀ ਜਾਂਦਾ ਪਹਿਲਾ ਹੱਕ ਉਸ ਸਟੇਟ ਦਾ ਹੁੰਦਾ ਹੈ।
ਬਿਲਕੁਲ ਠੀਕ।
ਤੁਸੀਂ ਕਿਉਂ ਨਹੀਂ ਉੱਥੇ ਗੱਲ ਰੱਖਦੇ? ਸਾਨੂੰ ਤਾਂ ਪਾਣੀ ਮਿਲੇ, ਉਪਜਾਊ ਧਰਤੀ ਹੈ ਇਹ ਪੰਜਾਬ ਹਰਿਆਣੇ ਦੀ, ਇਹਨਾਂ ਨੂੰ ਕਿਉਂ ਨਹੀਂ ਦਿੱਤਾ ਜਾਂਦਾ?
ਇਹ ਦੇਖੋ,
ਸਾਨੂੰ ਲੜਾਇਆ ਕਿਉਂ ਜਾਂਦਾ? ਜਮਨਾ ਨਿਕਲਦੀ ਹੈ, ਉਹ ਤੋਂ ਪਰੇ ਅਯੁੱਧਿਆ ਵਿੱਚ ਦੀ ਨਦੀ ਨਿਕਲਦੀ ਹੈ। ਬਿਹਾਰ ਦੇ ਅੱਜ ਮਜ਼ਦੂਰ ਸਾਡੇ ਭਾਈ ਦਿਹਾੜੀ ਕਰਨ ਆਉਂਦੇ ਨੇ, ਮਜ਼ਦੂਰੀ ਕਰਨ ਆਉਂਦੇ ਨੇ, 4-4 ਕਿੱਲਿਆਂ ਦੇ ਮਾਲਕ ਨੇ ਉਹ ਕਿਉਂ ਆਉਂਦੇ ਨੇ? ਉੱਥੇ ਪਾਣੀ ਦੀ ਮਾਰ ਹੈ। ਪਰੇ ਬ੍ਰਹਮਪੁੱਤਰ ਆ ਜਾਂਦਾ, ਸਾਰਾ ਪਾਣੀ ਇਕੱਠਾ ਹੋ ਕੇ ਉੱਥੇ ਸਮੁੰਦਰ ਦੇ ਵਿੱਚ ਹੀ ਡਿੱਗਦਾ ਬੰਗਲਾਦੇਸ਼ ਹੋ ਕੇ ਜਾ ਕੇ।
ਤੁਹਾਡੀ ਸਹੀ ਗੱਲ ਆ,
ਉਹ ਸਾਨੂੰ ਕਿਉਂ ਨਹੀਂ ਦਿੱਤਾ ਜਾਂਦਾ? ਗੁਜਰਾਤ ਨੂੰ ਵੀ ਦੇਣ, ਉਹ ਵੀ ਸਾਡੇ ਭਾਈ ਨੇ, ਸਭ ਨੂੰ ਦੇਣ, ਪਰ ਮਤਲਬ ਕਿ ਉਹਨਾਂ ਨਦੀਆਂ ਦਾ ਪਾਣੀ ਦੇਣ ਨਾ। ਸਾਨੂੰ ਆਪਸ ਵਿੱਚ ਕਿਉਂ ਲੜਾਇਆ ਜਾਂਦਾ, ਕਿਉਂ ਵੰਡਿਆ ਜਾ ਰਿਹਾ? ਚਾਹੇ ਉਹ ਧਰਮ ਦੇ ਨਾਂ ਤੇ ਲਾ ਲਓ ਕਿ ਅਸੀਂ ਇਨਸਾਨੀ ਜੀਵਨ ਦੇ ਵਿੱਚ ਹੈ, ਕਿਉਂ ਮਤਲਬ ਕਿ ਸਾਡੇ 'ਚ ਪਾੜ ਪਾਇਆ ਜਾ ਰਿਹਾ? ਸਾਡਾ ਪਾਣੀ ਸਾਨੂੰ ਦਿੱਤਾ ਜਾਵੇ, ਪਹਿਲਾ ਹੱਕ ਸਾਡਾ ਹੈ, ਉਸ ਤੋਂ ਬਾਅਦ ਜਿਹਨੂੰ ਮਰਜ਼ੀ ਦਿੱਤਾ ਜਾਵੇ।
ਇਹ
ਇਹ ਤੁਸੀਂ ਗੱਲ ਕਿਉਂ ਨਹੀਂ ਰੱਖਦੇ ਹੋ?
ਤੁਹਾਡੀ ਗੱਲ ਜਾਇਜ਼ ਹੈ ਜਿਹੜਾ ਤੁਸੀਂ ਬੋਲ ਰਹੇ ਹੋ ਨਾ। ਮੈਂ ਜਿਹੜੀ ਗੱਲ ਜਾਇਜ਼ ਹੋਊ, ਚਾਹੇ ਮੇਰੇ ਖਿਲਾਫ ਜਾਵੇ, ਹੱਕ 'ਚ ਜਾਵੇ, ਮੈਂ ਉਹਨੂੰ ਜਾਇਜ਼ ਕਹਾਂਗਾ।
ਇੱਕ ਲਾਸਟ ਸਵਾਲ ਹੈ ਜੀ, ਸੈਲੋ ਦੇ ਬਹਾਨੇ punjab ਦੀਆਂ ਮੰਡੀਆਂ ਨੂੰ ਕਿਉਂ ਤੋੜਿਆ ਜਾ ਰਿਹਾ?
ਪਰ ਇਹਦੇ 'ਚ ਤੁਸੀਂ ਨਾ ਇਹ ਤੋਂ ਬਾਅਦ ਫਿਰ ਸਾਡਾ ਵੀ ਪਿੱਛਾ ਨਾ ਛੱਡਣਾ ਤੇ ਬੇਸ਼ੱਕ ਫੋਨ ਕਰ ਲਿਆ ਕਰਨਾ। ਆਪਾਂ ਅੱਗੇ ਕੰਸਰਨ ਡਿਪਾਰਟਮੈਂਟ ਨਾਲ ਟਾਈਮ ਲੈ ਕੇ ਇਲੈਕਸ਼ਨ ਤੋਂ ਬਾਅਦ ਸਭ ਆਪਣੀ ਆਪਣੀ ਜਗ੍ਹਾ ਜਿਹੜੇ ਵੀ ਬੈਠਣਗੇ, ਮੰਤਰੀ ਸਾਰੇ ਹੀ ਆਪਣੇ ਹੁੰਦੇ ਆ, ਉਹਨਾਂ ਨਾਲ ਜਾ ਕੇ ਗੱਲ ਕਰਾਂਗੇ ਵੀ ਆਹ ਪ੍ਰੋਬਲਮ ਆ, ਇਹ ਤੁਹਾਡੀ ਜੈਨੂਇਨ ਪ੍ਰੋਬਲਮ ਆ ਔਰ ਸਾਰੇ ਸਮਾਜ ਦੇ।
ਹੈ ਤਾਂ ਸਾਰੇ ਆਪਣੇ ਨਹੀਂ, ਜਿੱਤਣ ਤੋਂ ਬਾਅਦ ਬਗਾਨੇ ਹੋ ਜਾਂਦੇ ਨੇ।
ਉਹ ਨਹੀਂ ਜੀ ਨਹੀਂ, ਕੁਝ ਨਹੀਂ ਹੁੰਦਾ, ਆਪਾਂ ਅਪਰੋਚ ਨਹੀਂ ਕਰਦੇ।
ਸਮਾਜ ਤਾਂ ਆਪਣਾ ਹੀ, ਸਮਾਜ ਤਾਂ ਆਪਣਾ ਹੀ ਹੈ ਸਾਰਾ।
ਹਾਂਜੀ, ਆਪਣੇ ਹੀ ਹੈ ਜੀ, ਆਪਣੇ ਚੋਂ ਆ ਵੀ ਭਾਈ ਆਪਣੇ ਚੋਂ ਨੇ, ਸਾਰੇ ਆਪਣੇ ਚ ਨੇ, ਪੱਤਰਕਾਰ ਭਾਈ ਵੀ ਸਾਡੇ ਨੇ
ਆਪਾਂ ਨੂੰ ਦੇਖੋ, ਆਪਾਂ ਨੂੰ ਅਪਰੋਚ, ਆਪਾਂ ਜੇ ਜਾ ਕੇ ਮਸਲੇ ਦਾ ਹੱਲ ਤਾਂ ਉੱਥੋਂ ਨਿਕਲਣਾ ਨਾ, ਮੇਰੇ ਕੋਲੋਂ ਤਾਂ ਨਿਕਲਣਾ ਨਹੀਂ,
ਸੈਲੋ ਵਾਲਾ ਬਾਹਰ ਹੈ
ਜੀ।
ਮੇਰੇ ਕੋਲ ਤਾਕਤ ਨਹੀਂ ਹੈ।
ਅਸੀਂ ਤਾਂ ਆਪ ਕਹਿੰਦੇ ਤੁਸੀਂ ਉੱਥੇ ਜਾਂਦੇ ਹੋ, ਸਾਡੀ
ਨਹੀਂ, ਨਹੀਂ, ਪਹਿਲਾਂ ਪਹਿਲਾਂ ਪਾਣੀ ਵਾਲੇ ਤੇ ਕਰ
ਨਹੀਂ, ਤੁਹਾਨੂੰ ਨਾਲ ਲਿਜਾ ਕੇ ਗੱਲ ਕਰ ਸਕਦਾ ਮੈਂ।
ਮੁੱਦੇ ਰੱਖੋ ਸਾਡੇ।
ਜੇ ਮੈਂ ਇਕੱਲਾ ਹੀ ਰੌਲਾ ਪਾਉਂਗਾ, ਮੇਰੀ ਫੋਰਸ ਨਹੀਂ ਬਣਨੀ।
ਇਧਰੋਂ ਮਾੜਾ ਜਿਹਾ ਕਰ ਲਿਆ।
ਠੀਕ ਹੈ
ਸਰ, ਇੱਕ ਮੈਂ ਥੋੜਾ ਪਾਣੀ ਵਾਲੇ ਤੇ ਵਾਧਾ ਕਰਨਾ ਚਾਹੁੰਦਾ ਗਾ ਜੀ, ਵਾਧਾ।
ਠੀਕ।
ਇੱਕ ਤਾਂ ਜਾਪਾਨ ਚ ਦੀ ਹੋ ਕੇ ਆਉਂਦੀ ਆ, ਨੇਪਾਲ ਕਿ ਕਿੱਥੋਂ ਦੀ ਆਉਂਦੀ ਆ ਨਦੀ, ਇੱਕ ਤਾਂ ਉਹ ਆਉਂਦੀ ਆ, ਇੱਕ ਲਖਨੰਦਾ ਨਦੀ ਆਉਂਦੀ ਆ ਹੇਮਕੁੰਟ ਸਾਹਿਬ ਤੋਂ, ਇੱਕ ਵਿਚਾਲੇ ਹੋਰ ਨਦੀ ਆ।
ਹਾਂ ਵੀ
ਇਹ ਤਿੰਨੇ ਨਦੀਆਂ ਗੰਗਾ 'ਚ ਪੈਂਦੀਆਂ। ਜੇ ਇਹਨਾਂ ਦਾ ਪਾਣੀ ਗੰਗਾ ਦੇ ਉੱਪਰ ਦੀ ਜਾਂ ਥੱਲੇ ਦੀ ਲੰਘਾਇਆ ਜਾਵੇ ਤੇ ਨਾਲ ਦੀ SYL ਵੱਡੀ ਨਹਿਰ ਕੱਢ ਕੇ ਨਦੀ, ਉਹ ਉਹਦੇ ਚੋਂ ਪਾਣੀ ਦਿੱਲੀ ਨੂੰ ਵੀ ਦਿੱਤਾ ਜਾ ਸਕਦਾ, ਹਰਿਆਣੇ ਨੂੰ ਵੀ ਦਿੱਤਾ ਜਾ ਸਕਦਾ, ਕੁਛ ਇਲਾਕਾ ਯੂਪੀ ਦਾ ਉਹ ਸਰਸਵਤੀ ਦੇ ਵਿੱਚ ਪਾ ਕੇ ਗੁਜਰਾਤ ਤੱਕ ਲਿਜਾਇਆ ਜਾ ਸਕਦਾ।
ਤੁਸੀਂ ਠੀਕ ਕਹਿ ਰਹੇ ਹੋ।
ਇਹ ਕੰਮ ਜੇ ਕਰਿਆ ਜਾਵੇ ਸੈਂਟਰ ਨੂੰ ਤੇ punjab ਦਾ ਪਾਣੀ ਬਚ ਰਹੂ ਇੱਧਰ ਤੇ ਉਹ ਆਮ ਹੋ ਇੱਧਰ ਪਾਣੀ।
ਇਹ ਦੋ ਬੇਸ ਨੇ, ਇੱਕ ਇੰਡਸ ਬੇਸ ਹੈ, ਇੱਕ ਗੰਗਾ ਬੇਸ ਹੈ।
ਹਾਂਜੀ,
ਠੀਕ ਹੈ। ਗੰਗ ਬੇਸ ਦਾ ਪਾਣੀ ਤੇ ਅਧਿਕਾਰ ਉਹਨਾਂ ਦਾ, ਇੰਡਸ ਬੇਸ ਤੇ ਆਪਣਾ। ਠੀਕ ਹੈ। ਇਹਦਾ ਪੂਰਾ ਸਟੱਡੀ ਕਰਕੇ ਆਪਾਂ ਪ੍ਰਪੋਜ਼ਲ ਬਣਾ ਕੇ ਉਹਨਾਂ ਨਾਲ ਗੱਲ ਕਰ ਲਾਂਗੇ।
ਜਿਹੜੀ ਆਪਾਂ ਲੰਘਾ ਸਕਦੇ ਉਹ ਲੰਘਾ ਲਈ।
ਇਹਦੇ ਤਾਂ ਪ੍ਰਧਾਨ ਮੰਤਰੀ ਵੀ ਚਾਹੁੰਦਾ ਇਹ ਕਰਨਾ।
ਹਾਂਜੀ ਹਾਂ,
ਉਹ ਪਿੱਛੇ ਅਕਾਲੀਆਂ ਨੇ ਰੌਲਾ ਪਾ ਲਿਆ ਸੀ ਉਦੋਂ, ਉਹ ਜਦੋਂ ਅਟਲ ਜੀ ਸੀਗੇ, ਉਹ ਕਰਨਾ ਚਾਹੁੰਦੇ ਸੀ। ਨਦੀ ਜੋੜ ਯੋਜਨਾ ਚੱਲੀ ਸੀ, ਉਹਦੇ ਲਈ ਉਸ ਵੇਲੇ 60,000 ਕਰੋੜ ਰੁਪਇਆ ਉਹਨਾਂ ਨੇ ਰੱਖਤਾ ਸੀ। ਇਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰਤਾ। ਅਟਲ ਜੀ ਦਾ ਸੁਭਾਅ ਇਦਾਂ ਦਾ ਸੀ, ਉਹ ਕਹਿੰਦੇ ਜਬ ਆਪਣੇ ਨਾਰਾਜ਼ ਹੋ ਰਹੇ ਹੈ, ਅਕਾਲੀ ਦਲ ਸਾਡੇ ਨਾਲ ਸੀ, तो फिर इसमें क्या करें, कल को झगड़ा होगा। ਠੀਕ ਹੈ ਨਾ ਗੱਲ?
ਚਲੋ ਇੱਕ ਗੱਲ, ਇੱਕ ਲਾਸਟ ਸਵਾਲ ਆ ਜੀ।
ਲਾਸਟ ਸਵਾਲ ਹੈ ਜੀ ਵੀ ਸਾਈਲੋ ਦੇ ਬਹਾਨੇ ਮੰਡੀਆਂ ਕਿਉਂ ਤੋੜੀਆਂ ਜਾਂਦੀਆਂ ਜੀ? ਲਾਸਟ ਸਵਾਲ, ਸਾਈਲੋ ਦੇ ਬਹਾਨੇ ਜੀ ਮੰਡੀਆਂ ਕਿਉਂ ਤੋੜੀਆਂ ਜਾਂਦੀਆਂ
ਹਾਂ, ਜਿਹੜਾ
ਨਹੀਂ ਤੋੜੀਆਂ ਜਾਣੀਆਂ ਚਾਹੀਦੀਆਂ, ਨਹੀਂ ਤੋੜੀਆਂ ਜਾਣੀਆਂ ਚਾਹੀਦੀਆਂ, ਨਹੀਂ ਤੋੜੀਆਂ ਜਾਣੀਆਂ
punjab ਦੀਆਂ ਜੀ?
ਚਲੋ ਜੀ, ਗੱਲ ਇਹ ਆ ਵੀ ਨਿੱਜੀਕਰਨ ਜਿਹੜਾ, ਕੀ ਇਹ ਤੋਂ ਮੋਦੀ ਸਰਕਾਰ ਬਾਹਰ ਆਉਣ ਲਈ ਤਿਆਰ ਆ?
ਚਾਹੀਦੀਆਂ।
ਸਾਰੇ ਤਾਂ ਅਦਾਰੇ ਵੇਚੀ ਜਾਂਦੇ ਹੋ, ਰੇਲਵੇ ਤੁਸੀਂ ਵੇਚਤੀ, ਬੰਦਰਗਾਹਾਂ ਤੁਸੀਂ ਵੇਚਤੀਆਂ, ਉਡਾਨਾਂ ਤੁਸੀਂ ਵੇਚਤੀਆਂ। ਮੈਨੂੰ ਐਂ ਲੱਗਦਾ ਵੀ 542 ਜਿਹੜੇ ਜਾ ਕੇ ਪਾਰਲੀਮੈਂਟ ਦੇ ਵਿੱਚ ਬੈਠਣਗੇ, ਉਹ ਕਾਹਦੀ ਖਾਤਰ ਬੈਠਣਗੇ? ਜਨਤਕ ਅਦਾਰੇ ਤੁਸੀਂ ਵੇਚਤੇ, ਮੈਨੂੰ ਨਹੀਂ ਪਤਾ ਲੱਗਦਾ ਵੀ ਸਰਕਾਰ ਨੇ ਉੱਥੇ ਜਾ ਕੇ ਕੀ ਕਰਨਾਗਾ।
ਦੇਖੋ ਜੀ,
ਤੁਸੀਂ ਇੱਕ ਗੱਲ ਦਾ ਜਵਾਬ ਦਿਓ ਵੀ ਕੀ ਵੇਚੀਆਂ ਨਹੀਂ ਬੰਦਰਗਾਹਾਂ, ਵੇਚੇ ਨਹੀਂ ਸਾਰੇ ਜਨਤਕ ਅਦਾਰੇ? ਤੁਸੀਂ ਲਾ ਫੌਜ ਤੋਂ ਵੇਚਤੀ ਫੌਜ,
ਅਗਨੀਪਥ ਕਰਤੀ ਉਹ।
ਵੀ ਜਿਹੜਾ ਨਿੱਜੀਕਰਨ ਪਹਿਲਾਂ ਹੋ ਗਿਆ ਜੀ, ਅਦਾਰੇ ਵੇਚਤੇ।
ਤੁਸੀਂ ਲਈ ਕਿੱਧਰ ਨੂੰ ਜਾਂਦੇ ਹੋ ਦੇਸ਼ ਨੂੰ? ਤੁਸੀਂ ਦੇਸ਼ ਨੂੰ ਵੇਚਤਾ, ਦੇਸ਼ ਕੰਗਾਲ ਕਰਤਾ। ਜਦੋਂ ਅੰਗਰੇਜ਼ ਗਏ ਆ ਉਦੋਂ ਸਾਡੀ ਕਰੰਸੀ ਤੇ ਇੰਗਲੈਂਡ ਦੀ ਕਿੰਨਾ ਸੀ, ਅੱਜ ਭਾਰਤ ਦਾ ਪੈਸਾ ਤੁਸੀਂ ਕਹੀ ਜਾਂਦੇ ਹੋ ਕਾਂਗਰਸ। 10 ਸਾਲ ਹੋ ਗਏ ਮੋਦੀ ਨੂੰ, ਜੇ ਕਰਨ ਵਾਲਾ ਹੁੰਦਾ 5 ਸਾਲਾਂ 'ਚ ਕਰ ਦਿੰਦਾ। ਇਹਨੇ ਦੇਸ਼ ਦਾ ਭੱਠਾ ਬਿਠਾਤਾ ਤੇ ਬਾਕੀ ਇਹ ਕਰਦਾ ਗਾ ਫਿਰਕੂ। ਸਾਨੂੰ ਇੱਥੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਇਕੱਠੇ ਰਹਿਣ ਵਾਲੇ ਨੇ, ਇਹਨੇ ਸਾਨੂੰ ਵੰਡ ਕੇ ਸਿੱਟਤਾ।
ਸੁਣ ਲਓ
ਤੁਸੀਂ ਉਹਦੀਆਂ ਗੱਲਾਂ ਕਰਦੇ ਹੋ ਜਿਹੜਾ ਬੰਦਾ ਮਤਲਬ ਲਗਾਤਾਰ ਭੜਕਾ ਰਿਹਾ ਮੁਸਲਮਾਨਾਂ ਨੂੰ, ਵਿਚਾਰਿਆਂ ਨੂੰ।
ਜਵਾਬ।
ਉਹ ਸਾਡੇ ਦੇਸ਼ ਦੇ ਵਾਸੀ ਨੇ, ਉਹਨਾਂ ਨੇ ਵੀ ਯਾਰ ਉਨੀ ਹੋਈ ਕੁਰਬਾਨੀ ਕੀਤੀ ਆ। ਉਹਨਾਂ ਨੂੰ ਅਸੀਂ ਕਦੇ ਕੁਛ ਕਹਿੰਦੇ ਆ, ਕਦੇ ਕੁਛ ਕਹਿੰਦੇ ਹੋ। ਠੀਕ ਆ, ਤੁਹਾਡੇ ਵੱਸ ਦੀ ਗੱਲ ਨਹੀਂ, ਅੱਜ ਤੁਸੀਂ ਕਹਿ ਜਾਓਗੇ। ਜਿਹੜੀਆਂ ਪਾਣੀ ਦੀਆਂ ਗੱਲਾਂ ਜੋ ਵੀ ਨੇ, ਜਿੱਧਰ ਨੂੰ ਸਾਡਾ ਦੇਸ਼ ਜਾ ਰਿਹਾ, ਨਾਲ ਹੀ ਤੁਸੀਂ ਡਿੱਗੋਗੇ, ਨਾਲ ਹੀ ਅਸੀਂ ਡਿੱਗਾਂਗੇ, ਪਰ ਡਿੱਗਾਂਗੇ ਇੱਕ ਦਿਨ, ਇਹ ਦੀਂਹਦਾ ਹੀ ਆ। ਆਹ ਖੜੇ ਆ ਮੁਲਾਜ਼ਮ, ਇਹਨਾਂ ਨੂੰ ਪੁੱਛ ਕੇ ਦੇਖ ਲਓ। ਅਸੀਂ ਇਹਨਾਂ ਕਰਕੇ ਚੁੱਪ ਆ। ਅਸੀਂ ਤੁਹਾਨੂੰ ਦੇਖਣਾ ਨਹੀਂ ਚਾਹੁੰਦੇ। ਜਿਹੜੇ ਸਿਆਸੀ ਲੋਕ ਹੋ ਤੁਸੀਂ, ਜਿਹੜੇ ਗੰਦੇ ਲੋਕ ਆ, ਉਹਨਾਂ ਨੂੰ ਦੇਖਣਾ ਨਹੀਂ ਚਾਹੁੰਦੇ, ਕਿਉਂਕਿ ਤੁਸੀਂ ਸਾਰੇ ਦੇਸ਼ ਦਾ ਭੱਠਾ ਬਹਾਤਾ। ਤੁਸੀਂ ਇਹ ਦੱਸੋ ਵੀ ਜਦੋਂ ਇੱਕ MLA ਉਦੋਂ ਬਾਅਦ ਜਿਹੜੀ ਉਹਦੀ ਆਮਦਨ ਆ 5 ਸਾਲਾਂ ਬਾਅਦ ਉਹਦੀ ਜੇ ਚੈੱਕ ਕੀਤੀ ਜਾਵੇ ਉਹਦੀ ਤਨਖਾਹ ਨਾਲ, ਤੇ ਉਦੋਂ ਬਾਅਦ ਉਹ ਕਿੰਨਾ ਕੁਛ ਲੈ ਜਾਂਦਾ, ਉਹ ਕਿੱਥੋਂ ਲੈ ਜਾਂਦਾ? ਆਹ ਜਿਹੜੇ ਬੌਂਡ ਆਏ ਨੇ, ਜਿਹੜੇ ਪੈਸਾ ਭਾਜਪਾ ਨੂੰ ਕਿੱਥੋਂ ਆਇਆ, ਉਹ ਖਰਬਾਂ ਰੁਪਈਆ। ਤੁਸੀਂ ਯਾਰ ਸਾਡੀ ਗੱਲ ਕਰੋਗੇ? ਆਹ ਗੁਪਤੇ ਦੀ ਗੱਲ ਆ, ਤੁਸੀਂ ਇਹਦਾ ਪਾਣੀ ਥੱਲੇ ਪਾਈ ਜਾਂਦਾ, ਇਹਦਾ ਹੀ ਬੰਦ ਕਰਾ ਦਿਓ।
ਇਹਦਾ ਹੀ ਪਾਣੀ ਬੰਦ ਕਰਾ ਦਿਓ ਥੱਲੇ। ਸਰਕਾਰ ਤਾਂ ਤੁਹਾਡੀ ਆ, ਕੁਛ ਨਹੀਂ ਕਰਨਾ, ਤੁਸੀਂ ਆਪਦਾ ਰਾਹ ਫੜ ਲਓ, ਅਸੀਂ ਆਪਦਾ ਵਦੀਂਦਾ ਹੀ ਆ।
ਇੱਥੇ ਸਾਡੀ ਸਰਕਾਰ ਹੈ। ਉਹ ਨਹੀਂ, ਦੇਖੋ ਭਰਾ ਜੀ, ਇਹ ਸਟੇਟ ਗਵਰਨਮੈਂਟ ਦਾ ਕੰਮ ਹੈ, ਇੱਥੇ
ਦਿੱਲੀ ਦੀ ਗੱਲ ਕਰ ਰਹੇ ਹਾਂ।
ਉਹ ਪਤਾ ਗਰੇਵਾਲ ਸਾਹਿਬ ਜਿੱਧਰ ਨੂੰ ਦੇਸ਼ ਨੂੰ ਲੈ ਚੱਲੇ, ਇਹ 'ਚ ਕੋਈ
ਸਾਡਾ ਨਹੀਂ ਹੈ, ਉਹ ਸਾਡਾ।
ਆਉਣ ਵਾਲਾ ਸਮਾਂ ਸਾਡਾ
ਬਚਤ ਵਾਲੀ ਗੱਲ ਨਹੀਂ ਹੈ।
ਇੱਕ ਜੀ ਹੋਰ ਸਵਾਲ ਆ ਜੀ,
ਖਰਾਬ ਹੈ ਜੀ।
ਬਸ।
ਮੰਨ ਲਓ ਪਹਿਲਾਂ ਵੀ ਉਹ ਦੱਸ ਹੀ ਦਿੱਤਾ ਜੀ ਪ੍ਰਧਾਨ ਜੀ ਨੇ, ਉਹ ਤਾਂ ਕਿੰਨੀਆਂ ਕਾਸਾਂ ਨੇ ਜੀ। ਮੰਨ ਲਓ ਦੁਬਾਰਾ ਤੁਹਾਡੀ ਸਰਕਾਰ ਬਣਦੀ ਜੀ, ਕੀ ਮੰਨ ਲਓ ਤੁਸੀਂ ਉਹ ਹੁੰਨੇ ਹੋ ਕੀ ਜੀ WTO ਤੋਂ ਬਾਹਰ ਆਵੋਗੇ? ਜਿਹੜੇ ਪਹਿਲਾਂ ਅਦਾਰੇ ਵੇਚੇ ਜਾ ਚੁੱਕੇ ਜੀ, ਨਿੱਜੀਕਰਨ ਹੋ ਗਿਆ, ਉਹਨਾਂ ਨੂੰ ਸਰਕਾਰੀ ਕਰੋਗੇ ਜੀ?
ਦੇਖੋ, ਮੈਂ ਉਹ ਜੇ ਮੇਰੀ ਗੱਲ ਸੁਣਨ ਤਾਂ ਹੀ ਤਾਂ ਦੱਸਾਂ, ਇਹ ਨਰਸਿਮਹਾ ਰਾਓ ਦੀ ਸਰਕਾਰ ਤੋਂ ਸ਼ੁਰੂ ਹੋਇਆ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਅੱਜ, ਇਹ ਉਦੋਂ ਮੈਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਿਸਾਨ ਮੋਰਚਾ ਆਲ ਇੰਡੀਆ ਦਾ, ਉਹਦਾ ਜਨਰਲ ਸੈਕਟਰੀ ਸੀ। ਅਸੀਂ ਆਪ ਮੁਜ਼ਾਹਰੇ ਕਰਦੇ ਰਹੇ ਹਾਂ US embassy ਦੇ ਬਾਹਰ ਵੀ, ਸਭ ਜਗ੍ਹਾ। ਆਪਣੇ ਵੀ ਬੰਦੇ ਹੋਰ ਵੀ ਆਉਂਦੇ ਸੀ punjab ਤੋਂ, ਤੇ ਹੋਰ ਕਈ ਵਿਦਵਾਨ ਨੇ ਜਿਹੜੇ ਲੱਗੇ ਸਾਡੇ ਨਾਲ ਲੱਗੇ ਸੀ ਪੂਰੇ ਦੇਸ਼ 'ਚੋਂ। ਉਸ ਵੇਲੇ ਅਸੀਂ ਰੋਕ ਨਹੀਂ ਪਾਏ, ਵਿਰੋਧ ਕਰਦੇ ਰਹੇ। ਹੁਣ ਜਦੋਂ ਆਪਾਂ ਉਹਦੇ ਚ ਐਂਟਰ ਕਰ ਗਏ, ਉਹਦੇ ਚੋਂ ਅੰਤਰਰਾਸ਼ਟਰੀ ਐਗਰੀਮੈਂਟ ਹੈ, WTO ਦਾ ਐਗਰੀਮੈਂਟ ਹੈ, ਉਹਦੇ ਚੋਂ ਬਾਹਰ ਆਉਣਾ ਜਿਹੜਾ ਉਹ ਇੰਨਾ ਆਸਾਨ ਨਹੀਂ ਹੈ। ਤੁਸੀਂ ਆਵਾਜ਼ ਉਠਾਓ, ਜ਼ਰੂਰ ਉਠਾਉਣੀ ਚਾਹੀਦੀ ਹੈ। ਅਸੀਂ ਵੀ ਤੁਹਾਡਾ ਜਿਹੜਾ ਸਮਰਥਨ ਜਿਸ ਲੈਵਲ ਤੇ ਕਰ ਸਕਦੇ ਹਾਂ BJP ਦੀ ਤਰਫੋਂ ਆਪਦੀ ਗੱਲ ਰੱਖਾਂਗੇ ਪਾਰਟੀ 'ਚ, ਪਰ ਉਹਦੇ 'ਚ ਜੇ ਤੁਸੀਂ ਕਹੋ ਵੀ ਅਸੀਂ ਸਮਰੱਥ ਹਾਂ ਉਹਨੂੰ ਬਾਹਰ ਲਿਆਉਣ ਲਈ, ਅਸੀਂ ਨਹੀਂ ਹੈਗੇ। ਇਹ ਦੇਸ਼ ਦੀ ਆਵਾਜ਼ ਬਣ
ਨਹੀਂ ਜੀ, ਜੇ ਸਾਡੀ ਨੀਤ ਹੋਵੇ ਬਾਹਰ ਤਾਂ ਅਸੀਂ ਆ ਸਕਦੇ ਹਾਂ।
ਸਾਨੂੰ ਬਹਾਉਂਦੇ ਨਹੀਂ ਜੀ, ਤੁਹਾਡੇ ਨਾਲ ਬਹਿ ਕੇ ਕਾਰਪੋਰੇਟ ਘਰਾਣੇ ਨੇ, ਇਸੇ ਕਰਕੇ ਤੁਸੀਂ ਉਹਨਾਂ ਦੀਆਂ ਨੀਤੀਆਂ ਲਾਗੂ ਕਰਦੇ ਹੋ।
ਜੇ ਨਰਸਿਮਹਾ ਰਾਓ ਕਰ ਗਿਆ ਸਮਝੌਤੇ ਤਾਂ ਅਸੀਂ ਉਹਨੂੰ ਰੱਦ ਵੀ ਕਰ ਸਕਦੇ ਹਾਂ। ਇਹ ਕੋਈ ਜ਼ਰੂਰੀ ਥੋੜੀ ਆ ਵੀ ਉਹੀ ਲਾਗੂ ਕਰਨਾ ਹੈ, ਸਗੋਂ ਤੁਸੀਂ ਤਾਂ ਉਦੋਂ ਵੀ ਵੱਧ ਕੇ ਲਾਗੂ ਕਰ ਰਹੇ ਹੋ ਉਹਨੂੰ।
ਦੇਖੋ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਨਾ, ਬਹੁਤ ਸਾਰੀਆਂ ਗੱਲਾਂ ਤੁਹਾਡੀਆਂ ਜਾਇਜ਼ ਨੇ, ਜਿਵੇਂ ਉਹ ਕਹਿ ਰਹੇ ਸੀ ਉਹ ਜਾਇਜ਼ ਨਹੀਂ ਹੈਗੀਆਂ। ਤੇ ਉਹ
ਕਿਹੜੀਆਂ ਨਿੱਜੀਕਰਨ ਹੋ ਨਹੀਂ ਰਿਹਾ, ਜਿਹੜਾ ਕੋਈ ਰੇਲਵੇ ਵਿਕੀ ਨਹੀਂ।
ਮੈਂ ਤਾਂ ਬਾਈ ਇਹ ਨਰਸਿਮਹਾ ਰਾਓ ਦੇ ਟਾਈਮ ਤੋਂ ਐਗਰੀਮੈਂਟ ਸਾਈਨ ਹੋ ਗਏ, ਹੋ ਗਿਆ।
ਮੈਂ ਕਹਿੰਦਾ ਵੀ ਜੇ ਉਹਨੇ ਕੀਤੀਆਂ ਨੇ, ਵੇਚਤਾ ਮੋਦੀ ਰਿਹਾ ਹੁਣ 10 ਸਾਲਾਂ ਦਾ।
ਹਾਂ, ਤੁਸੀਂ
ਉਹਨਾਂ ਨੇ
ਤੁਸੀਂ ਹੱਸ ਕੇ ਨਾ ਸਾਰੋ, ਜਿਹੜੀਆਂ ਵੇਚੀਆਂ ਨੇ ਤੁਸੀਂ ਕਹੋ ਵੀ ਵਿਕ ਗਈਆਂ।
ਬਈ
ਭਾਰਤ ਦਾ ਸਰਕਾਰ ਵੇਚ ਰਹੀ ਆ, ਵੱਡੇ ਘਰਾਣਿਆਂ ਨੂੰ ਕੌਡੀਆਂ ਦੇ ਭਾਅ ਦੇ ਰਹੀ ਆ।
ਸਾਡੀ GDP ਵਧ ਰਹੀ ਹੈ ਜਾਂ ਨਹੀਂ ਵਧ ਰਹੀ, ਪਹਿਲਾਂ ਇਹ ਦੱਸੋ।
ਕੱਲੀ GDP ਨੂੰ ਅਸੀਂ ਕੀ ਕਰਾਂਗੇ
ਸਾਡੀ
ਉਹਨੂੰ ਵੇਖੀ ਚੱਲੋ।
ਜੀ? ਲੋਕ ਤਾਂ ਭੁੱਖੇ ਮਰ ਰਹੇ ਆ।
ਦੇਸ਼ ਦੇ ਸਿਰ ਕਰਜ਼ਾ ਤਾਂ ਚੜ ਰਿਹਾ ਜੀ, ਵੇਚੇ ਉਹਨਾਂ ਨੂੰ ਜਾ ਰਿਹਾ ਜਿਨ੍ਹਾਂ ਨੇ ਮੋਟੇ ਫੰਡ ਦਿੱਤੇ ਨੇ, ਉਹਨਾਂ ਨੂੰ ਖੁੱਲੇ ਗੱਫੇ ਦਿੱਤੇ ਜਾ ਰਹੇ ਨੇ, ਉਹਨਾਂ ਨੂੰ ਖੁੱਲੇ ਗੱਫੇ ਦਿੱਤੇ ਜਾ ਰਹੇ ਨੇ।
ਇੱਕ ਮਿੰਟ ਸੁਣ ਲਓ। ਸਾਡੇ ਤੇ ਕੋਈ ਕਰਜ਼ਾ ਨਹੀਂ ਚੜ ਰਿਹਾ ਇਸ ਵੇਲੇ। ਸਾਡੀ ਇਕਨੋਮੀ ਜਿਹੜੀ ਆ ਉਹ ਅਸੀਂ 11ਵੇਂ ਪਾਇਦਾਨ ਤੋਂ ਪੰਜਵੇਂ ਤੇ ਆ ਗਏ ਹਾਂ,
ਜੰਗਲ ਸਾਡੇ ਖਤਮ ਕਰੀ ਜਾਂਦੇ ਆ। ਉਧਰ ਕੀ ਹੋ ਰਿਹਾ ਛੱਤੀਸਗੜ੍ਹ ਬੰਨੀ, ਸਾਰਾ ਜੰਗਲ ਖਾ ਗਏ।
ਪੰਜਵੇਂ ਤੇ ਆ ਗਏ ਆ ਸਾਡਾ ਦੇਸ਼, ਪੰਜਵੀਂ ਬੜੀ ਆਰਥਿਕਤਾ ਉਹ ਯੂਕੇ।
ਨਵੀਨ ਜਿੰਦਲ ਹੋਣੀ ਇਹ ਛੱਤੀਸਗੜ੍ਹ ਦੇ ਜੰਗਲਾਂ ਦੇ ਵਿੱਚ ਬੈਠੇ ਨੇ, ਭੂਸ਼ਣ ਹੋਣੀ ਬੈਠੇ ਨੇ, ਰਤਨ ਟਾਟੇ ਹੋਣੀ ਉੱਥੇ ਬੈਠੇ ਨੇ, ਉੱਥੋਂ ਦਾ ਆਇਰਨ ਲੁੱਟ ਰਹੇ ਨੇ, ਉੱਥੋਂ ਦਾ ਅਲਮੂਨੀਅਮ ਲੁੱਟ ਰਹੇ ਨੇ।
ਮੈਂ।
ਉਹਨਾਂ ਦੇ ਤਨ ਤੇ ਪਹਿਨਣ ਖਾਤਰ ਕੱਪੜਾ ਤੱਕ ਨਹੀਂ ਹੈਗਾ ਗਰੇਵਾਲ ਸਾਹਿਬ। ਉਹਨਾਂ ਖਾਤਰ, ਉਹਨਾਂ ਲੋਕਾਂ ਖਾਤਰ ਕੀ ਦੇ ਗਰੀਬ ਤਾਂ ਦਿਨ ਬਰ ਦਿਨ ਗਰੀਬ ਹੋ।